ਘੁੰਮਣ ਸਾਹਿਬ, ਇਹਨਾਂ ਇਲੈਕਸ਼ਨਾਂ ਦੇ ਵਿੱਚ ਨਾ ਤਾਂ ਸਰਕਾਰ ਬਣਨੀ, ਨਾ ਸਰਕਾਰ ਟੁੱਟਣੀ, ਫਿਰ ਲੋਕ ਵੋਟ ਤੁਹਾਨੂੰ ਕਿਉਂ ਪਾਉਣ?
98 94 ਜਿਹੜੇ ਰਲੇ ਹੋਏ ਨੇ ਨਾ, ਇਹ ਸਾਰਿਆਂ ਨੂੰ ਅਕਲ ਦੇਣ ਵਾਸਤੇ ਇੱਕ ਬੰਦਾ ਬਹੁਤ ਹੈ ਜਿਹਨੂੰ ਕਾਨੂੰਨ ਦੀ ਨੌਲੇਜ ਹੈ। ਆਮ ਆਦਮੀ ਪਾਰਟੀ ਤੋਂ ਪਿਛਲੇ 3 ਸਾਲ 'ਚ ਜੋ ਹਾਲ ਕੀਤਾ ਪੰਜਾਬ ਦਾ, ਸਾਡਾ ਨੰਬਰ 2 ਦਾ ਸੂਬਾ ਸੀਗਾ ਪੂਰੇ ਹਿੰਦੁਸਤਾਨ ਦੇ ਵਿੱਚ, ਅੱਜ ਸਾਡਾ 26ਵੇਂ ਨੰਬਰ ਤੇ ਪਹੁੰਚ ਗਿਆ। ਲੋਕਾਂ ਨੂੰ ਇਹ ਵੀ ਨਜ਼ਰ ਆਉਂਦਾ ਹੈ ਕਿ ਕਿੱਥੇ 1,85,000 ਕਰੋੜ ਦਾ 1950 ਤੋਂ ਲੈ ਕੇ 2017 ਤੱਕ ਕਰਜ਼ਾ ਸੀਗਾ ਪੰਜਾਬ ਤੇ, ਔਰ ਕਿੱਥੇ ਹੁਣ ਤਕਰੀਬਨ 5 ਲੱਖ ਦੇ ਕਰੀਬ ਪਹੁੰਚ ਗਿਆ, ਜਿਹੜੇ ਦੋ ਸਰਕਾਰਾਂ ਨੇ ਕਰ ਲਿਆ। ਇਹ ਆਪਣੇ ਹੱਕਾਂ ਦੀ ਗੱਲ ਕਰ ਰਹੇ ਸਾਰੇ ਲੋਕ। ਕਹਿੰਦੇ ਘੁੰਮਣ ਸਾਹਿਬ, ਇਸ ਵਾਰ ਅਸੀਂ ਆਪ ਜਿੱਤਣਾ ਚਾਹੁੰਦੇ ਹਾਂ, ਆਪ ਜਿੱਤ ਕੇ ਦੱਸਣਾ ਚਾਹੁੰਦੇ ਹਾਂ ਕਿ ਸਾਡੀਆਂ ਵੋਟਾਂ ਵਿਕਾਊ ਨਹੀਂ ਹੈ। ਅੱਜ ਜਿਹੜੇ ਚੈਰੀਟੇਬਲ ਇੰਸਟੀਟਿਊਸ਼ਨ ਦੇ ਚੈੱਕ ਵੰਡਦੇ ਫਿਰਦੇ ਆ ਨਾ ਆਮ ਆਦਮੀ ਪਾਰਟੀ ਵਾਲੇ ਐਮਐਲਏ ਦੇ ਕੈਂਡੀਡੇਟ ਜਿਹੜੇ ਹੈਗੇ ਆ, ਇਹ ਬਹੁਤ ਵੱਡਾ ਸਕੈਮ।
ਪਰ ਦੋ ਤੁਹਾਡੇ ਵਿਧਾਇਕ ਨੇ, ਦੋਨੇ ਦੋ ਦੋ ਅਲੱਗ ਧੜਿਆਂ 'ਚ ਨੇ। ਇੱਕ ਤੁਹਾਨੂੰ ਕਹਿ ਦਿੰਦਾ ਕਿ ਅਕਾਲ ਤਖਤ ਸਾਹਿਬ ਦੇ ਭਗੌੜੇ ਆ, ਤੁਸੀਂ ਉਹਨਾਂ ਨੂੰ ਬਾਗੀ ਕਹਿ ਦਿੰਦੇ ਹੋ।
ਨਾ, ਬਿਲਕੁਲ ਗਲਤ ਗੱਲ। ਸੀਚੇਵਾਲ ਸਾਹਿਬ ਦੀਆਂ ਜਿਹੜੇ ਪਾਲਿਸੀਜ਼ ਹੈਗੀਆਂ ਨੇ ਕਿ ਜਿਹੜੇ ਦਾਅਵੇ ਨੇ ਕਿ ਅਸੀਂ ਬੁੱਢਾ ਨਾਲਾ ਸਾਫ਼ ਕਰਤਾ, ਆਮ ਲੋਕੀ ਕਹਿੰਦੇ ਨੇ ਸੀਚੇਵਾਲ ਸਾਹਿਬ ਨੂੰ ਕਹੋ ਆ ਕੇ ਬੁੱਢੇ ਨਾਲੇ 'ਚ ਹੈਬੋਵਾਲ ਚ ਆ ਕੇ ਨਹਾ ਕੇ ਦਿਖਾਓ। ਭੂਸ਼ਣ ਆਸ਼ੂ ਜਿਹੜੇ ਸਾਡੇ ਹੈਗੇ ਆ, ਉਹਨਾਂ ਦੀ 5 ਸਾਲ ਦੀ ਕਾਰਗੁਜ਼ਾਰੀ ਆਪਾਂ ਦੇਖ ਚੁੱਕੇ ਹਾਂ। ਉਹਨਾਂ ਨੇ ਜੋ ਲੁਧਿਆਣੇ ਦਾ ਬੇੜਾ ਗਰਕ ਕੀਤਾ, ਉਹ ਸਾਰਾ ਸਾਹਮਣੇ ਹੈ। ਸਾਡੇ ਜਿੰਨੇ ਮੰਤਰੀ ਹੈਗੇ ਆ, ਉਹਨਾਂ ਨਾਲ OSD ਵੀ ਨੇ ਹਰਿਆਣਾ ਉੱਥੋਂ ਦਿੱਲੀ ਲਗਾਏ ਹੋਏ ਆ, ਔਰ ਸਾਡਾ ਹਜ਼ਾਰਾਂ ਕਰੋੜ ਰੁਪਇਆ ਵੇਸਟ ਜਾ ਰਿਹਾ ਹੈਗਾ ਉਹਨਾਂ ਦੇ ਖਰਚਿਆਂ ਦੇ ਉੱਤੇ, ਉਹਨਾਂ ਦੀ ਸਿਕਿਉਰਿਟੀ ਦੇ ਉੱਤੇ। ਕਿਆ ਇਹ ਜਿਹੜੇ ਸੀਟਾਂ ਹੈਗੀਆਂ ਨੇ, ਸਾਡੇ ਪੰਜਾਬ ਦੇ ਬੱਚੇ ਜਿਹੜੇ ਹੈਗੇ ਆ, ਉਹ ਭਰ ਨਹੀਂ ਸੀ ਸਕਦੇ? ਇਹ ਬੰਦੇ ਤਾਂ ਸਿਰਫ ਤੇ ਸਿਰਫ ਲੁੱਟਣ ਆਏ ਆ। ਇਹਨਾਂ ਦਾ ਕੰਮ ਤਾਂ ਅਹਿਮਦ ਸ਼ਾਹ ਅਬਦਾਲੀ ਵਾਲਾ, ਠੀਕ ਹੈ ਨਾ? ਇਹ ਦਿੱਲੀ ਤੋਂ ਆਏ ਹੈਗੇ ਆ, ਇਹ ਲੁੱਟ ਕੇ ਦਿੱਲੀ ਚਲੇ ਜਾਣਾ। ਇਹਨਾਂ ਦਾ ਪੰਜਾਬ ਨੂੰ ਬਹੁਤ ਥੋੜਾ ਪਿਆਰ ਥੋੜਾ।
ਲੁਧਿਆਣਾ ਦੇ ਵਿਧਾਨ ਸਭਾ ਹਲਕਾ ਪੱਛਮੀ ਦੇ ਅੰਦਰ ਭਾਵੇਂ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ ਨੇ ਉਹਨਾਂ ਦਾ ਰਸਮੀ ਐਲਾਨ ਨਹੀਂ ਹੋਇਆ, ਪਰ ਜੇਕਰ ਭਾਜਪਾ ਨੂੰ ਛੱਡ ਦਈਏ, ਬਾਕੀ ਜਿਹੜੀਆਂ ਤਿੰਨ ਪ੍ਰਮੁੱਖ ਪਾਰਟੀਆਂ ਨੇ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਨੇ ਆਪਣੇ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ ਤੇ ਸਾਰੇ ਹੀ ਉਮੀਦਵਾਰ ਆਪਣੀ ਜਿੱਤ ਦਾ ਦਾਅਵਾ ਵੀ ਕਰਦੇ ਨੇ ਤੇ ਆਖਦੇ ਨੇ ਕਿ ਉਹਨਾਂ ਦੀ ਜਿੱਤ ਪੱਕੀ ਹੈ। ਪਰ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੇ ਮੁੱਦਿਆਂ ਤੇ ਚੋਣ ਲੜ ਰਹੇ ਨੇ, ਲੋਕਾਂ ਦਾ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਤੇ ਲੋਕ ਇਹਨਾਂ ਨੂੰ ਵੋਟ ਕਿਉਂ ਪਾਉਣ। ਘੁੰਮਣ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਪ੍ਰਚਾਰ ਕਿੱਦਾਂ ਚੱਲ ਰਿਹਾ ਤੇ ਲੋਕਾਂ ਦਾ ਕਿਵੇਂ ਮਿਲ ਰਿਹਾ ਹੁੰਗਾਰਾ?
ਦੇਖੋ, ਲੋਕੀ, ਕਿਉਂਕਿ ਮੇਰਾ ਤਾਂ ਪਰਿਵਾਰ ਨੇ ਸਾਰੇ, ਮੈਂ ਇੱਥੇ ਜੰਮਿਆ ਪਲਿਆ, ਤੇ ਤਕਰੀਬਨ 4 ਵਾਰਡਾਂ ਦੇ ਵਿੱਚ ਮੈਂ ਰਹਿ ਚੁੱਕਾ ਆਪਣੀ ਜ਼ਿੰਦਗੀ ਦੇ ਸਫ਼ਰ ਦੇ ਵਿੱਚ। ਅੱਜ 50 ਸਾਲ ਦੀ ਉਮਰ ਦੇ ਵਿੱਚ ਮੈਂ 4 ਵਾਰਡਾਂ 'ਚ ਰਹਿ ਚੁੱਕਾ। ਔਰ ਇਸ ਤੋਂ ਇਲਾਵਾ ਜਿਹੜਾ ਹੈਬੋਵਾਲ ਹੈਗਾ, ਪੰਜਵਾਂ ਵਾਰਡ ਹੈ, ਉੱਥੇ ਨਾਲ ਸਾਡੀ ਬੱਲੋਕੇ ਜ਼ਮੀਨ ਹੁੰਦੀ ਸੀਗੀ। ਤੇ ਇਸ ਕਰਕੇ ਮੈਨੂੰ ਹੈਬੋਵਾਲ 'ਚ ਤਕਰੀਬਨ ਸਾਰੇ ਲੋਕ ਜਾਣਦੇ ਹੈਗੇ, ਇਹਨਾਂ ਦੇ ਪਿਆਰ ਕਰਦੇ ਆ, ਬਹੁਤ ਪਿਆਰ ਮਿਲ ਰਿਹਾ ਹੈ। ਔਰ ਲੋਕੀ ਇਹਨਾਂ ਦੋਨੋਂ ਪਾਰਟੀਆਂ ਤੋਂ ਦੁਖੀ ਬਹੁਤ ਨੇ। ਆਮ ਆਦਮੀ ਪਾਰਟੀ ਤੋਂ ਪਿਛਲੇ 3 ਸਾਲ 'ਚ ਜੋ ਹਾਲ ਕੀਤਾ ਪੰਜਾਬ ਦਾ, ਸਾਡਾ ਨੰਬਰ 2 ਦਾ ਸੂਬਾ ਸੀਗਾ ਪੂਰੇ ਹਿੰਦੁਸਤਾਨ ਦੇ ਵਿੱਚ, ਅੱਜ ਸਾਡਾ 26ਵੇਂ ਨੰਬਰ 'ਤੇ ਪਹੁੰਚ ਗਿਆ। ਲੋਕਾਂ ਨੂੰ ਲੱਗਦਾ ਹੈ ਕਿ ਕਾਂਗਰਸ ਵੇਲੇ 2 ਨੰਬਰ ਤੋਂ 17 ਨੰਬਰ ਪਹੁੰਚੇ ਸੀਗੇ ਤੇ ਹੁਣ 17 ਤੋਂ 26 ਨੰਬਰ ਪਹੁੰਚ ਗਏ। ਲੋਕਾਂ ਨੂੰ ਇਹ ਵੀ ਨਜ਼ਰ ਆਉਂਦਾ ਹੈ ਕਿ ਕਿੱਥੇ 1,85,000 ਕਰੋੜ ਦਾ 1950 ਤੋਂ ਲੈ ਕੇ 2017 ਤੱਕ ਕਰਜ਼ਾ ਸੀਗਾ ਪੰਜਾਬ 'ਤੇ, ਔਰ ਕਿੱਥੇ ਹੁਣ ਤਕਰੀਬਨ 5 ਲੱਖ ਦੇ ਕਰੀਬ ਪਹੁੰਚ ਗਿਆ, ਜਿਹੜੇ ਦੋ ਸਰਕਾਰਾਂ ਨੇ ਕਰਤਾ। ਸੋ ਜਿੰਨੀਆਂ ਸਕੀਮਾਂ ਅਨਾਉਂਸ ਕੀਤੀਆਂ ਇਹਨਾਂ ਨੇ, ਸਰਕਾਰ ਨੇ ਵਿਡਰਾਅ ਕਰ ਲਈਆਂ, ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਸਕੀਮਾਂ ਸੀਗੀਆਂ, ਔਰ ਜੋ ਇਹਨਾਂ ਨੇ ਅਨਾਉਂਸਮੈਂਟ ਕੀਤੀਆਂ ਉੱਥੇ ਖਰੇ ਨਹੀਂ ਉਤਰੇ। ਤੇ ਲੋਕ ਇਹਨਾਂ ਤੇ ਯਕੀਨ ਨਹੀਂ ਕਰਦੇ। ਲੋਕ ਯਕੀਨ ਨਹੀਂ ਕਰਦੇ ਕਿਉਂਕਿ ਲੋਕਾਂ ਨੇ 5 ਸਾਲ ਕਾਂਗਰਸ ਦਾ ਵੀ ਦੇਖ ਲਏ ਹੈਗੇ ਨੇ, ਆਸ਼ੂ ਜੀ ਨੂੰ ਦੇਖ ਲਿਆ, ਔਰ ਜਿਹੜੀਆਂ ਕਾਂਗਰਸ ਦੀਆਂ ਪਾਲਿਸੀ ਦੇਖ ਲਈਆਂ, ਉਹਨਾਂ ਦਾ ਵਿਜ਼ਨ ਦੇਖ ਲਿਆ, ਤੇ ਉਹਨਾਂ ਦੇਖ ਲਿਆ ਕਿ ਕਿਵੇਂ ਜਿੰਨਾ ਸਮਾਰਟ ਸਿਟੀ ਪ੍ਰੋਜੈਕਟ ਦਾ ਪੈਸਾ ਆਇਆ ਸੀ ਉਹ ਉਜਾੜਾ ਕਿਵੇਂ ਹੋਇਆ, ਜਿੰਨਾ ਪਿੱਛੇ ਜੇ 2 ਤੋਂ 8 ਸਾਲਾਂ 'ਚ ਪੈਸਾ ਬੁੱਢਾ ਨਾਲਾ ਸਾਫ਼ ਕਰਨ ਵਾਸਤੇ ਆਇਆ, ਜਿਹਨੂੰ ਬੁੱਢਾ ਦਰਿਆ ਸੀ ਕਹਿੰਦੇ ਹੁੰਦੇ ਸੀਗੇ, ਉੱਥੇ ਉਜਾੜਤਾ। ਅੱਜ ਸੀਚੇਵਾਲ ਸਾਹਿਬ ਦੀਆਂ ਜਿਹੜੇ ਪਾਲਿਸੀਜ਼ ਹੈਗੀਆਂ ਨੇ ਕਿ ਜਿਹੜੇ ਦਾਅਵੇ ਨੇ ਕਿ ਅਸੀਂ ਬੁੱਢਾ ਨਾਲਾ ਸਾਫ਼ ਕਰਤਾ, ਆਮ ਲੋਕੀ ਕਹਿੰਦੇ ਨੇ ਸੀਚੇਵਾਲ ਸਾਹਿਬ ਨੂੰ ਕਹੋ ਆ ਕੇ ਬੁੱਢੇ ਨਾਲੇ 'ਚ ਹੈਬੋਵਾਲ 'ਚ ਆ ਕੇ ਨਹਾ ਕੇ ਦੇਖਣ, ਤਾਂ ਪਤਾ ਲੱਗੂਗਾ ਕਿ ਬੁੱਢਾ ਨਾਲਾ ਜਿਹੜਾ ਸਾਫ਼ ਹੋਇਆ ਕਿ ਨਹੀਂ ਹੋਇਆ। ਸੋ ਇੱਥੇ ਚੱਲਦੇ ਹੋਇਆਂ ਇਹਨਾਂ ਦੀ ਆਮ ਆਦਮੀ ਪਾਰਟੀ ਦੀਆਂ ਇੰਨੀਆਂ ਗੰਦੀਆਂ ਪਾਲਿਸੀਜ਼ ਹੈ, ਜਿਹਦੇ ਕਰਕੇ 3 ਦਿਨ ਪਹਿਲੇ ਤੁਸੀਂ ਦੇਖਿਆ 2 ਬੱਚੇ ਡੁੱਬ ਕੇ ਮਰ ਗਏ। ਉਹ ਸਾਰਾ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਨੇ ਇਕੱਠ ਕੀਤਾ ਹੋਇਆ ਸੀਗਾ। ਔਰ ਇਸੇ ਤਹਿਤ ਜਿਹੜਾ ਪਰਸੋਂ ਮਜੀਠੀਆ ਹਲਕੇ ਦੇ ਵਿੱਚ ਤਕਰੀਬਨ ਹੁਣ ਮੈਨੂੰ ਪਤਾ ਲੱਗਿਆ 20 ਤੋਂ ਉੱਤੇ ਬੱਚੇ ਮਾਰੇ ਗਏ ਆ, ਬੜੇ ਉਹਨਾਂ ਵੈਸੇ ਕਤਲ ਹੈ ਇਹਨਾਂ ਦਾ। ਜਿਹੜੇ ਭਗਵੰਤ ਮਾਨ ਜੀ ਕਹਿੰਦੇ ਸੀਗੇ ਕਿ ਅਗਰ ਜਾਅਲੀ ਦਾਰੂ ਪੀ ਕੇ ਉਹਨਾਂ ਦਾ ਮੌਤ ਹੁੰਦੀ ਹੈ ਤਾਂ ਉਹਦਾ ਕਤਲ ਦਾ ਜ਼ਿੰਮੇਵਾਰ ਸਰਕਾਰ ਹੁੰਦੀ ਹੈ ਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਹੁਣ ਤੁਹਾਡੀਆਂ ਗੱਲਾਂ ਨੇ, ਤੁਹਾਡੀਆਂ ਵੀਡੀਓ ਹੈ, ਤੁਸੀਂ 302 ਦਾ ਮੁਕੱਦਮਾ ਆਪਣੇ ਦਰਜ ਕਰਾ ਲਓ। ਕਹਿਣ ਦਾ ਮਤਲਬ ਇਹ ਹੈ ਕਿ ਦੋਨੋਂ ਪਾਰਟੀਆਂ ਦੀ ਕਹਿਣੀ ਤੇ ਕਥਨੀ 'ਚ ਬਹੁਤ ਫਰਕ ਹੈ। ਸ਼੍ਰੋਮਣੀ ਅਕਾਲੀ ਦਲ ਤੇ ਲੋਕੀ ਭਰੋਸਾ ਤਾਂ ਕਰਦੇ ਆ ਕਿ 2007 ਤੋਂ 2017 ਦੀ ਸਰਕਾਰ ਵੀ ਦੇਖੀ ਹੈ, 1997 ਤੋਂ 2002 ਦੀ ਸਰਕਾਰ ਵੀ ਦੇਖੀ ਹੈ ਸਾਡੀ ਜਨਰੇਸ਼ਨ ਨੇ। ਔਰ ਜੋ ਡਿਵੈਲਪਮੈਂਟ ਇਨਫਰਾਸਟ੍ਰਕਚਰ ਹੋ ਗਈ, ਜੋ ਬਿਜਲੀ ਦਾ ਜਿਹੜਾ ਸਰਪਲਸ ਬਣਾਈ ਸਿਟੀ ਆਪਣਾ ਸ਼ਹਿਰ ਆਪਣਾ ਪੰਜਾਬ ਨੂੰ, ਔਰ ਜੋ ਇਕੋਨਮੀ ਦੀ ਗਰੋਥ ਸੀ, ਜੋ ਸਾਡਾ ਕਹਿੰਦੇ ਹੈਗੇ ਨੇ ਐਜੂਕੇਸ਼ਨ ਪਾਲਿਸੀ ਸੀਗੀ, ਔਰ ਜੋ ਸਾਡੀ ਮੈਡੀਕਲ ਪਾਲਿਸੀ ਸੀਗੀ, ਮੈਡੀਕਲ ਡਾਕਟਰਸ ਜਿਹੜੀ ਸਾਡੀਆਂ ਸੇਵਾਵਾਂ ਸੀਗੀਆਂ, ਉਹ ਨੰਬਰ 1 ਤੇ ਸੀ। ਜਿਹੜੀਆਂ ਇੰਨਾ ਕੁਝ ਹੋਣ ਦੇ ਬਾਵਜੂਦ ਬਾਦਲ ਸਾਹਿਬ ਨੇ ਵੀ 200 ਯੂਨਿਟ ਫ੍ਰੀ ਕੀਤੇ ਹੋਏ ਸੀ ਬਿਜਲੀ ਦੇ। ਉਸ ਤੋਂ ਬਾਅਦ ਸ਼ਗਨ ਸਕੀਮ ਸ਼ੁਰੂ ਕੀਤੀ ਸੀਗੀ, ਫਿਰ ਬੁਢਾਪਾ ਪੈਨਸ਼ਨ ਸ਼ੁਰੂ ਕੀਤੀ ਸੀਗੀ, ਫਿਰ ਉਸ ਤੋਂ ਬਾਅਦ ਸਾਈਕਲ ਸਕੀਮ ਸ਼ੁਰੂ ਕੀਤੀ ਸੀ। ਇੰਨੀਆਂ ਸਕੀਮਾਂ ਦੇ ਬਾਵਜੂਦ ਸਾਡੀ ਜਿਹੜੀ ਇਕੋਨੋਮੀ ਹੈ ਪੰਜਾਬ ਦੀ, ਉਹ ਖਤਮ ਨਹੀਂ ਸੀ ਹੋਈ, ਕਿਉਂਕਿ ਅਸੀਂ ਕੀ ਕੀਤਾ ਸੀਗਾ, ਅਸੀਂ ਇੱਕ ਸਟੇਬਲ ਸਿਸਟਮ ਨਾਲ ਚੱਲਦੇ ਸੀਗੇ, ਜਿਹਨੂੰ ਬੈਲੈਂਸ ਕੀਤਾ ਹੋਇਆ ਸੀਗਾ, ਖਰਚੇ ਆਣੇ ਕਿੱਥੋਂ ਤੇ ਜਾਣੇ ਕਿੱਥੇ ਹੈ। ਇਹਨਾਂ ਦਾ ਮੈਂ ਹੁਣ ਪੜ੍ਹਦਾ ਪਿਆ ਸੀ, ਪਿਛਲੇ 3 ਸਾਲਾਂ 'ਚ ਕਹਿੰਦੇ ਸਾਡੇ ਤਕਰੀਬਨ 60 ਕੇ 65 ਹਜ਼ਾਰ ਕਰੋੜ ਦਾ GST ਇਕੱਠਾ ਹੋਇਆ। ਉਹ ਵੇਖੋ ਤੁਸੀਂ, ਸਾਡੇ ਪੈਰਲਲ ਸਟੇਟ ਹੈਗੀ ਹਰਿਆਣਾ, ਉਹਨੇ ਇੱਕ ਸਾਲ 'ਚ ਹੀ 1,20,000 ਕਰੋੜ ਦੇ ਕਰੀਬ GST ਇਕੱਠਾ ਕਰਤਾ। GST ਦੇ ਪਹਿਲੇ ਵੀ ਇਕੱਠਾ ਹੁੰਦਾ ਸੀ, ਸਾਡੇ ਰੈਵਨਿਊ ਵੀ ਆਉਂਦਾ ਸੀਗਾ ਔਰ ਇਸ ਤੋਂ ਇਲਾਵਾ ਸਾਡਾ ਐਕਸਾਈਜ਼ ਦਾ ਰੈਵਨਿਊ ਵੀ ਸੀਗਾ। ਲੇਕਿਨ ਇਹਨਾਂ ਨੇ ਸਾਰੇ ਆਪਣੇ ਬੰਦਿਆਂ ਨੂੰ ਖੁਸ਼ ਕਰਨ ਦੇ ਚੱਕਰ 'ਚ, ਜਿਵੇਂ ਹੂਚ ਹੋਇਆ ਜਿਹੜਾ ਮਜੀਠੀਆ ਬੰਦੇ ਮਰਿਆ, ਉਹ ਪੁੱਛੋ ਜਿਹੜਾ ਠੇਕੇਦਾਰ ਦਾ ਨਜਾਇਜ਼ ਕਿਹਨਾਂ ਦਾ ਸੀਗਾ? ਆਮ ਆਦਮੀ ਪਾਰਟੀ ਦਾ ਹੀ ਸੀਗਾ। ਇਹਨਾਂ ਦਾ ਵਰਕਰ ਸੀ, ਉਹਨੂੰ ਠੇਕੇ ਦਿੱਤੇ ਸੀ, ਇਹਨੂੰ ਨੌਲੇਜ ਹੀ ਕੋਈ ਨਹੀਂ ਸੀ। ਸੋ ਇਹ ਬੰਦੇ ਤਾਂ ਸਿਰਫ ਤੇ ਸਿਰਫ ਲੁੱਟਣ ਆਏ ਆ। ਇਹਨਾਂ ਦਾ ਕੰਮ ਤਾਂ ਅਹਿਮਦ ਸ਼ਾਹ ਅਬਦਾਲੀ ਵਾਲਾ, ਠੀਕ ਹੈ ਨਾ? ਇਹ ਦਿੱਲੀ ਤੋਂ ਆਏ ਹੈਗੇ ਆ, ਇਹ ਲੁੱਟ ਕੇ ਦਿੱਲੀ ਚਲੇ ਜਾਣਾ। ਇਹਨਾਂ ਦਾ ਪੰਜਾਬ ਨਾਲ ਬਹੁਤ ਥੋੜਾ ਪਿਆਰ ਥੋੜਾ ਹੈ। ਹੁਣ 22,000 ਕਰੋੜ ਰੁਪਏ ਕਹਿੰਦੇ ਐਡਵਰਟਾਈਜ਼ਮੈਂਟ ਤੇ ਲਾਇਆ ਇਹਨਾਂ ਨੇ। ਪੰਜਾਬ ਦੀਆਂ ਭਰਤੀਆਂ ਲਾ ਲਓ, ਆ ਮੈਂ ਮਾਨਸੇ ਜ਼ਿਲ੍ਹੇ ਦੀ ਭਰਤੀ ਕਢਾਈ ਸੀਗੀ, ਉਹ 'ਚ 8 ਸਬ ਇੰਸਪੈਕਟਰ ਭਰਤੀ ਕੀਤੇ, 7 ਹਰਿਆਣੇ ਦੇ ਸੀਗੇ। ਅਰੇ ਯਾਰ, ਬਾਕੀ ਸਟੇਟਾਂ ਸਾਡੇ ਬੱਚਿਆਂ ਨੂੰ ਭਰਤੀ ਨਹੀਂ ਕਰਦੀ, ਸਾਡੇ ਪੁਲਿਸ ਕੀ ਕਿਸੇ ਡਿਪਾਰਟਮੈਂਟ ਭਰਤੀ ਨਹੀਂ ਹੁੰਦੀ। ਇਹਨਾਂ ਨੇ ਤਾਂ 65 ਤੋਂ 70% ਜਿਹੜੇ ਸੀਟਾਂ ਹੀ ਵੇਚਤੀਆਂ ਬਾਹਰ, ਹਰਿਆਣੇ ਨੂੰ, ਹਿਮਾਚਲ ਨੂੰ, ਰਾਜਸਥਾਨ ਨੂੰ, ਦਿੱਲੀ ਨੂੰ। ਮੈਨੂੰ ਕੋਈ ਯਾਰ ਸ਼ਰਮ ਆਉਂਦੀ ਹੈ ਕਿ ਸਾਡੇ ਜਿੰਨੇ ਮੰਤਰੀ ਹੈਗੇ ਆ, ਉਹਨਾਂ ਦਾ OSD ਵੀ ਨੇ ਹਰਿਆਣਾ ਉੱਥੋਂ ਦਿੱਲੀ ਲਗਾਏ ਹੋਏ ਆ ਔਰ ਸਾਡਾ ਹਜ਼ਾਰਾਂ ਕਰੋੜ ਰੁਪਇਆ ਵੇਸਟ ਜਾ ਰਿਹਾ ਹੈਗਾ ਉਹਨਾਂ ਦੇ ਖਰਚਿਆਂ ਦੇ ਉੱਤੇ, ਉਹਨਾਂ ਦੀ ਸਿਕਿਉਰਿਟੀ ਦੇ ਉੱਤੇ। ਕਿਆ ਇਹ ਜਿਹੜੇ ਸੀਟਾਂ ਹੈਗੀਆਂ ਨੇ, ਸਾਡੇ ਪੰਜਾਬ ਦੇ ਬੱਚੇ ਜਿਹੜੇ ਹੈਗੇ ਆ ਉਹ ਭਰ ਨਹੀਂ ਸੀ ਸਕਦੇ? ਕਿਆ ਸਾਡੇ ਪੰਜਾਬ ਦੇ ਲੋਕੀ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਇਹਨਾਂ ਨੇ, ਇਹਨਾਂ ਮਤਲਬ ਵਰਚੁਅਲੀ ਮੈਂ ਗੱਲ ਕਰਨ ਲੱਗਿਆ, ਇਹਨਾਂ ਲੋਕਾਂ ਨੇ ਸਰਟੀਫਾਈ ਕਰਤਾ ਕਿ ਸਾਡੇ ਪੰਜਾਬ ਦੇ ਜਿਹੜੇ ਬੱਚੇ ਹੈਗੇ ਆ ਉਹ ਸਿਆਣੇ ਨਹੀਂ ਹੈਗੇ, ਤਾਂ ਹੀ ਉਹਨਾਂ ਨੂੰ OSD ਨਹੀਂ ਲਾਉਂਦੇ ਹੈਗੇ, ਤਾਂ ਹੀ ਉਹਨਾਂ ਨੂੰ ਜਾ ਕੇ ਡਿਪਾਰਟਮੈਂਟ ਨਹੀਂ ਸੰਭਾਲੇ। ਹਰ ਸੀਨੀਅਰ ਅਫਸਰ ਦੇ ਨਾਲ ਇਹਨਾਂ ਨੇ ਆਪਣੇ ਬੰਦੇ ਲਾਏ ਹੋਏ ਆ। ਮੈਂ ਤਾਂ ਸ਼ਰਮ ਆਉਂਦੀ ਹੈ ਸੁਣਦੇ ਹੋਏ। ਮੈਂ ਸੱਚੀ ਗੱਲ ਦੱਸਾਂ, ਮੇਰੇ ਮੂੰਹ ਚੋਂ ਨਾ ਬੜੇ ਕੌੜੇ ਅੱਖਰ ਵੀ ਨਿਕਲ ਜਾਂਦੇ ਆ। ਮੈਂ ਉਹਦੀ ਪਹਿਲੇ ਮਾਫੀ ਮੰਗ ਲੈਂਦਾ ਤੁਹਾਡੇ ਕੋਲੋਂ। ਅਸਲ 'ਚ ਮੇਰੇ ਦਿਲ ਦਾ ਦਰਦ ਹੈ ਕਿ ਮੇਰਾ ਦਿਲ ਤਰਾਸ ਹੈ ਕਿ ਪੰਜਾਬ ਦੇ ਇੰਨੇ ਮਾੜੇ ਦਿਨ ਵੀ ਦੇਖਣੇ ਸੀਗੇ। ਸਾਡੇ ਲੋਕਾਂ ਨੇ ਇੱਕ ਗਲਤਫਹਿਮੀ ਦੇ ਵਿੱਚ ਇਹਨਾਂ ਨੂੰ ਲੈਣ ਦਾ ਇਹ ਮੰਨ ਕੇ ਕਿ ਸਾਡਾ ਬਹੁਤ ਭਲਾ ਕਰਨਗੇ, ਪਰ ਅਖੀਰ 'ਚ ਹੋਇਆ ਕਿਆ, ਸਾਡਾ ਸਾਰਾ ਹੀ ਬੇੜਾ ਗਰਕ ਕਰਤਾ। ਅੱਜ ਲੋਕੀ ਸਾਰੇ ਜੋ ਮਿਲਦੇ ਆ, ਰੋਂਦੇ ਆ। ਮੈਂ ਧੀਆਂ, ਮਾਵਾਂ, ਭੈਣਾਂ ਦੱਸ ਸਕਦਾ ਜਿਨ੍ਹਾਂ ਨੀਲੇ ਕਾਰਡ ਕੱਟੇ ਗਏ, ਜਿਨ੍ਹਾਂ ਨੇ ਵੋਟਾਂ ਕੱਟੀਆਂ ਗਈਆਂ, ਕਿਉਂਕਿ ਕਹਿੰਦੇ ਵੋਟਾਂ ਉਹਦੇ ਬਣਾਉਣੇ ਜਿਹੜੇ ਸਾਨੂੰ ਵੋਟ ਪਾਉਣ। ਸਾਰੀ ਐਡਮਿਨਿਸਟ੍ਰੇਸ਼ਨ ਇੱਥੇ ਖੜੀ ਕਰਤੀ।
ਪਰ ਮੈਨੂੰ ਨਹੀਂ ਲੱਗਦਾ ਹੈਗਾ, ਜੋ ਮੈਂ ਲੋਕਾਂ ਕੋਲੋਂ ਸੁਣਦਾ, ਕਿ ਇਹਨਾਂ ਚੋਂ ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਕੋਈ ਲੋਕ ਵੋਟ ਪਾ ਕੇ ਖੁਸ਼ ਹੈ। ਇਹ ਤਾਂ ਧੱਕਾ ਹੈ, ਪਰ ਧੱਕਾ ਅਸੀਂ ਇਸ ਵਾਰ ਹੋਣ ਨਹੀਂ ਦੇਣਾ।
ਘੁੰਮਣ ਸਾਹਿਬ, ਤੁਸੀਂ ਹੈਲਥ ਦੀ ਗੱਲ ਕੀਤੀ ਹੈ, ਐਜੂਕੇਸ਼ਨ ਦੀ ਗੱਲ ਕੀਤੀ ਹੈ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ 70 ਸਾਲਾਂ ਦੇ ਵਿੱਚ ਜਿਨ੍ਹਾਂ ਨੇ ਰਾਜ ਕੀਤਾ, ਭਾਵੇਂ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਕਾਂਗਰਸ ਹੈ, ਇਹਨਾਂ ਤੋਂ ਨਾ ਤਾਂ ਹਸਪਤਾਲ ਸੁਧਾਰੇ ਗਏ ਨੇ, ਨਾ ਜਿਹੜੇ ਸਕੂਲ ਆ ਉਹਨਾਂ 'ਚ ਬਾਥਰੂਮ ਬਣੇ ਨੇ।
ਮੈਂ ਕਹਿੰਦਾ ਜੀ ਬੜੀ ਅੱਛੀ ਗੱਲ ਹੈ ਜੇ ਗੱਲ ਕਹਿ ਰਹੇ। ਤੱਥਾਂ ਤੇ ਆਪਾਂ ਗੱਲ ਕਰੀਏ ਤਾਂ 1,69,000 ਸਟੂਡੈਂਟ ਸੀਗਾ ਸਾਡਾ ਆਪਣਾ ਜਦੋਂ ਸਰਕਾਰ ਬਣੀ ਹੈ, ਤੇ 3 ਸਾਲਾਂ 'ਚ 1,52,000 ਰਹਿ ਗਏ ਆ ਸਰਕਾਰੀ ਸਕੂਲਾਂ ਦੇ। ਮੈਰੀਟੋਰੀਅਸ ਸਕੂਲ ਕਿੰਨੇ ਸਟਾਰਟ ਕੀਤੇ ਸ਼੍ਰੋਮਣੀ ਅਕਾਲੀ ਦਲ ਨੇ? ਉਹ ਕਿੱਥੇ ਨੇ? ਅੱਜ ਤੁਸੀਂ ਸਕੂਲਾਂ ਦੇ ਨਾਮ ਦੇ ਉੱਤੇ ਐਜੂਕੇਸ਼ਨ ਵੇਚ ਰਹੇ ਹੋ। ਬੇਸਿਕਲੀ ਕੀ ਹੈ, ਇਹ ਸਰਕਾਰ ਨੇ ਕੀ ਕੀਤਾ ਹੈਗਾ, ਇਹ ਦਿੱਲੀ ਪਾਲਿਸੀ ਲੈ ਕੇ ਆਈ ਹੈ। ਦਿੱਲੀ ਪਾਲਿਸੀ 'ਚ ਕੀ ਹੋਇਆ ਕਿ ਇਹਨਾਂ ਨੇ ਪ੍ਰਾਈਵੇਟ ਸਕੂਲ ਵਾਲਿਆਂ ਨੇ ਇੱਕ ਮਾਫੀਆ ਬਣਾਤਾ। ਇਹ ਪ੍ਰਾਈਵੇਟ ਸਕੂਲ ਦੇ ਵਿੱਚ ਐਜੂਕੇਸ਼ਨ ਨੂੰ ਵੇਚ ਰਹੇ ਆ ਔਰ ਇਹ ਮਾਫੀਆ ਜਿਹੜਾ ਹੈਗਾ ਇਹ ਇੰਨਾ ਸਟਰੋਂਗ ਕਰੀ ਜਾਂਦੇ ਆ, ਇੰਨਾ ਸਟਰੋਂਗ ਕਰੀ ਜਾਂਦੇ ਆ ਕਿ ਸਾਡੇ ਜਿਹੜੇ ਬੱਚੇ ਹੈਗੇ ਉਹਨੂੰ ਪੰਜਾਬ ਛੱਡ ਕੇ ਬਾਹਰ ਜਾਣਾ ਪੈ ਰਿਹਾ। ਜਿੱਥੇ ਹੁਣ ਹੈਲਥ ਸਰਵਿਸ ਦੀ ਗੱਲ ਕਰੀਏ, ਮੈਨੂੰ ਤਾਂ ਇਹ ਹੈਰਾਨ ਆ ਕਿ ਸ਼ਾਇਦ ਆਮ ਤੌਰ ਤੇ ਸੁਣਿਆ ਕਿ 3 ਵਜੇ ਤੋਂ ਬਾਅਦ ਦਾਰੂ ਪੀ ਕੇ ਸੀਐਮ ਸਾਹਿਬ ਜਿਹੜੇ ਗੱਲ ਸਿੱਧੀ ਜਿਹੀ ਕਰਦੇ ਆ ਤੇ ਉਹ ਨੌਲੇਜ ਘੱਟ ਹੋ ਜਾਂਦੀ ਹੈ। ਮੈਂ ਜੋ ਮੈਡੀਕਲ ਲਾਈਨ ਡਾਕਟਰਸ ਨਾਲ ਗੱਲ ਕਰਦਾ ਤਾਂ ਮੈਨੂੰ ਪਤਾ ਲੱਗਦਾ ਕਿ ਜਿਹੜੇ ਹਸਪੀਟਲਸ ਹੈਗੇ ਆ ਉੱਥੇ ਡਾਕਟਰਸ ਜੌਬ ਛੱਡ ਕੇ ਜਾ ਚੁੱਕੇ ਆ, ਸਰਕਾਰੀ ਡਾਕਟਰ ਆਪਣੇ ਨੌਕਰੀ ਛੱਡ ਕੇ ਜਾ ਚੁੱਕੇ ਆ। ਜਿਹੜੀ ਅਸੀਂ ਐਜੂਕੇਸ਼ਨ ਦੇ ਆਪਣਾ ਮੈਡੀਕਲ ਦੀ ਗੱਲ ਕਰਦੇ ਹਾਂ, ਕਿਆ ਇਹ ਮੈਡੀਕਲ ਇਹਨਾਂ ਦੀ ਪਾਲਿਸੀ ਹੈਗੀ ਹੈ? ਕਿਆ ਇਹੀ ਮੈਡੀਕਲ ਦੀ ਗੱਲ ਕਰਦੇ ਆ? ਜਿਹੜੇ ਡਾਕਟਰਸ PCMS ਵਾਸਤੇ ਧੱਕੇ ਲਾਉਂਦੇ ਸੀ, ਕੰਪੀਟ ਕਰਦੇ ਸੀਗੇ, ਅੱਜ ਉਹ ਵੈਕੈਂਸੀਆਂ ਖਾਲੀ ਹੋਈਆਂ ਪਈਆਂ ਨੇ। ਕਿਉਂ ਹੋਈਆਂ ਨੇ? ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈਗਾ ਇਹ ਵਿਜ਼ਨਲੈਸ ਸਰਕਾਰ ਹੈ, ਸੋਚ ਹੈ ਨਹੀਂ ਇਹਨਾਂ ਦੀ। ਇਹਨਾਂ ਦਿਮਾਗ ਤਾਂ ਇੰਨਾ ਚੱਲਦਾ ਕਿ ਅਸੀਂ ਪੈਸੇ ਕਿੱਥੋਂ ਕਮਾਉਣੇ ਆ, ਕਿੱਦਾਂ ਕਮਾਉਣੇ ਆ। ਔਰ ਇਹ ਪੈਸੇ ਤਾਂ ਤਾਂ ਕਮਾਓਗੇ ਜੇ ਤੁਸੀਂ ਰਹੋਗੇ ਇਸ ਜੋਗੇ। ਤੁਸੀਂ ਲੋਕਾਂ ਨੇ ਜਿੰਨੀ ਕਰਪਸ਼ਨ ਵਧਾਤੀ ਹੈ, ਪੈਸੇ ਦੀ ਗੱਲ ਜੇ ਮੈਂ ਕਰਦਾ, ਤੁਸੀਂ ਸਾਡਾ ਸਿਸਟਮ ਹੀ ਖਤਮ ਕਰਤਾ। ਸਾਡਾ ਸਿਸਟਮ ਤੇ ਦਿੱਲੀ ਵਾਲੇ ਹੱਥ ਵੇਚਤਾ, ਦਿੱਲੀ ਵਾਲੇ ਚਲਾ ਰਹੇ ਆ। ਇਹ ਤਾਂ ਜੋ ਹੁੰਦਾ ਨਾ ਪੁਰਾਣੇ ਜ਼ਮਾਨੇ 'ਚ, ਮੈਨੂੰ ਯਾਦ ਹੈ, ਉਹ ਗੁੱਡਾ ਗੁੱਡੀ ਹੁੰਦੇ ਸੀ, ਹੱਥ ਨਾਲ ਖਿਡਾਉਂਦੇ ਸੀਗੇ, ਇੱਦਾਂ ਕਰੋ ਧਾਗਿਆਂ ਨਾਲ ਬੰਨੇ ਹੁੰਦੇ ਸੀ ਥੱਲੇ। Have you seen that? ਦੇਖਿਆ ਹੋਣਾ ਸੀ। ਇਹ ਤਾਂ ਸਾਰੇ ਕਠਪੁਤਲੀਆਂ ਨੇ। ਇਹਨਾਂ ਹੱਥ ਕੌਣ ਪਿੱਛੇ ਚਲਾ ਰਿਹਾ? ਪਾਲਿਸੀਜ਼ ਕੌਣ ਬਣਾ ਰਿਹਾ? ਉਹ ਬੰਦੇ ਪਾਲਿਸੀ ਬਣਾ ਰਹੇ ਆ ਜਿਨ੍ਹਾਂ ਦੇ ਉੱਤੇ ਵੱਡੇ ਵੱਡੇ ਸਕੈਮਸ ਦੇ ਐਲੀਗੇਸ਼ਨ ਹੈ, ਔਰ ਉਹ ਬਣਾ ਰਹੇ ਜਿਹੜੇ ਸਾਲ ਸਾਲ ਜੇਲ੍ਹਾਂ ਕੱਟ ਕੇ ਆ ਰਹੇ ਆ। ਮੈਨੂੰ ਨਾ ਬੜੀ ਸ਼ਰਮ ਆਈ, ਕੱਲ ਮੈਂ ਫੋਟੋ ਦੇਖੀ ਸੀਐਮ ਸਾਹਿਬ ਦੀ ਕੁਰਸੀ ਦੇ ਉੱਤੇ। ਸਾਡੇ ਸੀਐਮ ਦੀ ਕੁਰਸੀ ਸਭ ਤੋਂ ਪਾਇਸ ਕੁਰਸੀ ਹੈ, ਸਭ ਤੋਂ ਉੱਚ ਕੁਰਸੀ ਹੈ। ਉੱਥੇ ਸਿਸੋਦੀਆ ਵਰਗੇ ਬੰਦੇ ਬੈਠੇ ਆ, ਉੱਥੇ ਸਤਿੰਦਰ ਜੈਨ ਵਰਗੇ ਬੰਦੇ ਬੈਠੇ ਆ। ਅਰੇ ਯਾਰ, ਚਾਹੇ ਤੂੰ ਅਸੀਂ ਸੀਐਮ ਹੋਈਏ, ਅਸੀਂ ਮਿਨਿਸਟਰ ਹੋਈਏ, ਅਸੀਂ ਐਸਐਚਓ ਦੀ ਕੁਰਸੀ ਤੇ ਨਹੀਂ ਬੈਠ ਸਕਦੇ, ਇਹ ਪ੍ਰੋਟੋਕਾਲ ਹੈ। ਐਸਐਚਓ ਦੀ ਕੁਰਸੀ ਤੋਂ ਸੀਨੀਅਰ ਬੈਠੂਗਾ।
ਇਹ ਤਾਂ ਸਾਡੇ ਸੀਐਮ ਦੀ ਕੁਰਸੀ ਤੇ ਆ ਕੇ ਬਹਿ ਗਏ ਆ। ਤੇ ਦੇਖਿਆ ਹੋਣੀ ਫੋਟੋ, ਦੇਖਿਆ ਕਿ ਨਹੀਂ?
ਨਹੀਂ, ਸਾਰਿਆਂ ਨੇ ਦੇਖਿਆ ਤਾਂ ਪੰਜਾਬ ਦੇ।
ਸਾਰਿਆਂ ਨੇ ਦੇਖਿਆ। ਤੇ ਤੋਂ ਲਾਹਨਤ ਵਾਲੀ ਗੱਲ ਕੀ ਹੋ ਸਕਦੀ ਹੈ? ਸਾਡੀ ਤਾਂ ਸੀਐਮ ਦੀ ਕੁਰਸੀ ਵਿੱਚ ਹੀ ਬੈਠੇ ਆ।
ਘੁੰਮਣ ਸਾਹਿਬ, ਇਹਨਾਂ ਇਲੈਕਸ਼ਨਾਂ ਦੇ ਵਿੱਚ ਨਾ ਤਾਂ ਸਰਕਾਰ ਬਣਨੀ ਹੈ, ਨਾ ਸਰਕਾਰ ਟੁੱਟਣੀ ਹੈ, ਫਿਰ ਲੋਕ ਵੋਟ ਤੁਹਾਨੂੰ ਕਿਉਂ ਪਾਉਣ?
ਮੈਨੂੰ ਨਾ ਥੋੜ੍ਹੀ ਜਿਹਾ ਸਵਾਲ ਪੁੱਛਿਆ, ਮੈਨੂੰ ਬਹੁਤ ਲੋਕਾਂ ਨੇ ਪੁੱਛਿਆ, ਮੈਨੂੰ ਬੜੀ ਖੁਸ਼ੀ ਹੈ ਕਿ ਪਹਿਲੀ ਵਾਰ ਕਿਸੇ ਮੀਡੀਆ ਮੈਨ ਨੇ ਗੱਲ ਪੁੱਛੀ ਹੈ। ਆਮ ਤੌਰ ਤੇ ਘਰਾਂ 'ਚ ਆਪਾਂ ਦਹੀਂ ਖਾਂਦੇ ਹਾਂ, ਤੁਸੀਂ 10 ਕਿਲੋ ਦੁੱਧ ਲਾ ਲਓ, ਇੱਕ ਚਮਚ ਉਹ 'ਚ ਦਹੀਂ ਦਾ ਪਾ ਦਿਓ, ਅਗਲੇ ਦਿਨ ਕੀ ਬਣ ਜਾਂਦਾ? ਸਾਰਾ ਦੁੱਧ ਆਉਂਦਾ ਕਿ ਦਹੀਂ ਬਣ ਜਾਂਦਾ?
ਨਹੀਂ ਬਣਨੀ,
ਦਹੀਂ ਬਣ ਜਾਂਦਾ। ਇਹ 92 94 ਜਿਹੜੇ ਰਲੇ ਹੋਏ ਨੇ ਨਾ, ਇਹ ਸਾਰਿਆਂ ਨੂੰ ਅਕਲ ਦੇਣ ਵਾਸਤੇ ਇੱਕ ਬੰਦਾ ਬਹੁਤ ਹੈ ਜਿਹਨੂੰ ਕਾਨੂੰਨ ਦੀ ਨੌਲੇਜ ਹੈ। 1.5 ਸਾਲ ਦਾ ਵਕਫਾ ਕੋਈ ਜ਼ਿਆਦਾ ਵਕਫਾ ਨਹੀਂ ਹੈ। 78 ਹਫ਼ਤੇ ਬਣਦੇ ਆ 1.5 ਸਾਲ 'ਚ, 76 ਹਫ਼ਤੇ, 78 ਹਫ਼ਤੇ। ਇਹ 78 ਹਫ਼ਤਿਆਂ 'ਚ ਕਮ ਸੇ ਕਮ ਇਹ ਜਿਹੜੇ 92 94 ਜਿੰਨੇ ਵੀ ਹੈਗੇ ਆ, ਇਹ ਇੰਨਾ ਕੰਮ ਕਰਨ ਲੱਗ ਪੈਣਗੇ ਤਾਂ ਜੋ ਪੰਜਾਬ ਦੇ ਬਾਰੇ ਸੋਚਣ ਲੱਗ ਪੈਣਗੇ। ਇਹਨਾਂ ਨੂੰ ਮੈਂ ਦੱਸ ਦੂੰਗਾ ਕਾਨੂੰਨ ਕੀ ਹੈ ਤੇ ਕਾਨੂੰਨ ਨਾਲ ਕਿਵੇਂ ਚੱਲੀਦਾ। ਕਾਨੂੰਨ ਦਾ ਡੰਡਾ ਬਹੁਤ ਉੱਚਾ ਹੈ। ਕਾਂਗਰਸ ਨਾਲ ਇਹਨਾਂ ਰਲੀ ਹੋਈ ਹੈ। ਬਾਹਰ ਜਾ ਕੇ ਜੋ ਮਰਜ਼ੀ ਰੌਲਾ ਪਾਈ ਜਾਣ, ਅੰਦਰ ਜਾ ਕੇ ਉਹਨਾਂ ਨੂੰ ਪੁੱਛੋ ਕੋਈ ਕੁਐਸਚਨ ਇੱਦਾਂ ਦਾ ਕੀਤਾ ਤੇ ਪੰਜਾਬ ਦੀ ਡਿਵੈਲਪਮੈਂਟ ਦਾ ਜ਼ੀਰੋ ਆਵਰ 'ਚ ਕੀਤਾ ਕੋਈ? ਵੈਲ ਵਿੱਚ ਜਾ ਕੇ ਤਾਂ ਜੋ ਮਰਜ਼ੀ ਰੌਲਾ ਪਾਏ, ਉਹ ਡਿਸਕਸ਼ਨ ਦਾ ਮੁੱਦਾ ਹੁੰਦਾ। ਪਰ ਕਿਆ ਜ਼ੀਰੋ ਆਵਰ 'ਚ ਕੋਈ ਸਵਾਲ ਪੰਜਾਬ ਦੇ ਮੁਤਲਕ ਪੁੱਛਿਆ ਕਾਂਗਰਸ ਨੇ? ਕਿਉਂ ਨਹੀਂ ਪੁੱਛਿਆ? ਉਹ ਸਾਰੇ ਰਲੇ ਹੋਏ ਆ। ਇਹ ਤਾਣਾ ਬਾਣਾ ਹਿੱਲਿਆ ਹੋਇਆ। ਇਹ ਤਾਣਾ ਬਾਣੇ ਨੂੰ ਸਹੀ ਕਰਨ ਵਾਸਤੇ, ਇਹ ਤਾਣੇ ਬਾਣੇ ਨੂੰ ਫੇਰ ਸਿੱਧਾ ਕਰਨ ਵਾਸਤੇ ਮੇਰੀ ਬੇਨਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਓ। ਮੇਰਾ ਤਾਂ ਕਿਰਦਾਰ ਸਾਰਿਆਂ ਸਾਹਮਣੇ ਹੈ ਨਾ। ਮੈਂ ਤੁਹਾਨੂੰ ਜਿਵੇਂ ਪਹਿਲੇ ਕਿਹਾ, ਮੈਂ ਤਾਂ ਜੰਮਿਆ ਬੜਾ ਇੱਥੋਂ ਦਾ, ਮੈਂ ਬਾਹਰ ਦਾ ਤਾਂ ਹੈ ਨਹੀਂ ਗਾ। ਮੈਨੂੰ ਤਾਂ ਆਪਣਾ ਦੁੱਖ ਹੁੰਦਾ, ਜਦੋਂ ਇਹਦਾ ਦੁੱਖ ਹੁੰਦਾ ਤਾਂ ਮੇਰੇ ਕੋਲ ਕੌੜੇ ਵਰਡ ਯੂਜ਼ ਹੁੰਦੇ, ਜਿਵੇਂ ਪਹਿਲੇ ਮਾਫੀ ਮੰਗੀ ਹੈ। ਉਹ ਤਾਂ ਮੇਰੇ ਕੋਲ ਕੌੜੇ ਵਰਡ ਯੂਜ਼ ਹੁੰਦੇ ਆ ਕਿਉਂਕਿ ਮੇਰੇ ਦਿਲ ਨੂੰ ਲੱਗਦਾ ਜਿਵੇਂ ਹੁਣ ਲੋਕਾਂ ਜਾ ਰਿਹਾ, ਮੈਂ ਲੋਕਾਂ ਦਾ ਦੁੱਖ ਸੁਣਦਾ ਪਿਆ, ਤਕਲੀਫਾਂ ਸੁਣਦਾ ਪਿਆ। ਸਾਡੇ ਸਿਆਸਤਦਾਨਾਂ ਨੇ ਬੇੜਾ ਹੀ ਗਰਕ ਕਰਤਾ ਹੋਇਆ। ਇੰਨੇ ਲੰਬੇ ਸਮੇਂ ਚੋਂ ਸਾਡੇ ਸਿਆਸਤਦਾਨਾਂ ਨੇ ਲੋਕਾਂ ਨੂੰ ਸਮਝਿਆ ਹੀ ਨਹੀਂਗਾ, ਲੋਕਾਂ ਦੇ ਦੁੱਖ ਹੀ ਨਹੀਂ ਸਮਝੇ, ਲੋਕਾਂ ਦੀਆਂ ਤਕਲੀਫਾਂ ਨਹੀਂ ਸਮਝੀਆਂ। ਸਮਝਿਆ ਕੀ ਉਹਨਾਂ ਨੇ? ਉਹਨਾਂ ਆਪਣੇ ਆਪ ਨੂੰ ਸਮਝਿਆ ਕਿ ਅਸੀਂ ਵੋਟ ਕਿਵੇਂ ਲੈਣੀ ਹੈ, ਵੋਟ ਕਿੱਥੋਂ ਖਰੀਦਣਾ। ਪਰ ਇਸ ਵਾਰੀ ਜੋ ਮੈਂ ਲੋਕਾਂ ਜਾ ਰਿਹਾ, ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ, ਨਾ ਕੋਈ ਸਾਡੇ ਕੋਲ ਦਾਰੂ ਮੰਗੇ, ਨਾ ਸਾਡੇ ਕੋਲ ਪੈਸਾ ਮੰਗੇ, ਨਾ ਹੀ ਕੋਈ ਵੋਟ ਵੇਚਣ ਦੀ ਗੱਲ ਕਰੇ। ਸਾਰੇ ਲੋਕੀ ਆਪਣੇ ਹੱਕਾਂ ਦੀ ਗੱਲ ਕਰ ਰਹੇ। ਸਾਰੇ ਲੋਕ ਕਹਿੰਦੇ ਘੁੰਮਣ ਸਾਹਿਬ ਇਸ ਵਾਰ ਅਸੀਂ ਆਪ ਜਿੱਤਣਾ ਚਾਹੁੰਦੇ ਹਾਂ, ਆਪ ਜਿੱਤ ਕੇ ਦੱਸਣਾ ਚਾਹੁੰਦੇ ਹਾਂ ਕਿ ਸਾਡੀਆਂ ਵੋਟਾਂ ਵਿਕਾਊ ਨਹੀਂ ਹੈ। ਅੱਜ ਜਿਹੜੇ ਚੈਰੀਟੇਬਲ ਇੰਸਟੀਟਿਊਸ਼ਨ ਦੇ ਚੈੱਕ ਵੰਡਦੇ ਫਿਰਦੇ ਆ ਨਾ ਆਮ ਆਦਮੀ ਪਾਰਟੀ ਵਾਲੇ ਐਮਐਲਏ ਦੇ ਕੈਂਡੀਡੇਟ ਜਿਹੜੇ ਹੈਗੇ ਆ, ਇਹ ਬਹੁਤ ਵੱਡਾ ਸਕੈਮ ਹੈ।
ਚੈਰੀਟੇਬਲ ਇੰਸਟੀਟਿਊਸ਼ਨ ਦੀ ਐਗਜ਼ੈਂਪਸ਼ਨ ਹੁੰਦੀ ਹੈ ਅੰਦਰ ਇਨਕਮ ਟੈਕਸ ਐਕਟ, ਉਹਦੇ ਵਿੱਚੋਂ ਕੋਈ ਵੀ ਚੈੱਕ ਵੰਡਿਆ ਜਾਵੇ ਨਾ, ਉਹ ਚੈੱਕ ਸਿਰਫ ਚੈਰੀਟੇਬਲ ਪਰਪਸ ਲਈ ਹੁੰਦਾ ਹੈ। ਇਹ ਤਾਂ ਪਾਰਕਾਂ 'ਚ ਵੀ ਵੰਡੀ ਜਾਂਦੇ ਆ, ਇਹ ਤਾਂ ਹਰ ਜਗ੍ਹਾ ਵੰਡੀ ਜਾਂਦੇ ਆ। ਤੁਸੀਂ ਕੈਂਸਰ ਇੰਸਟੀਚਿਊਟ ਦੇ, ਚੈਰੀਟੇਬਲ ਇੰਸਟੀਚਿਊਟ ਦੇ ਤੁਸੀਂ ਕੋਈ ਡਾਇਰੈਕਟਰ ਹੋ ਸਕਦੇ ਹੋ, ਕੁਝ ਵੀ ਹੋ ਸਕਦੇ ਹੋ, ਲੇਕਿਨ ਇਨਕਮ ਟੈਕਸ ਰੂਲ ਧਿਆਨ ਦਿਓ, ਆਪਣੇ ਸੀਏ ਨਾਲ ਗੱਲ ਕਰ ਲਓ। ਇਹ ਸਕੈਮ ਬਹੁਤ ਵੱਡਾ ਨਿਕਲਣਾ, ਇਹ ਮੈਂ ਦੱਸ ਰਿਹਾ।
ਪਰ ਕੁਝ ਤੁਹਾਡੇ ਹਲਕੇ ਦੇ ਲੋਕ ਕਹਿੰਦੇ ਪਰਉਪਕਾਰ ਸਿੰਘ ਘੁੰਮਣ ਨੇ ਭਾਰਤ ਭੂਸ਼ਣ ਆਸ਼ੂ ਨੂੰ ਘਿਓ ਵਾਂਗੂ ਲੱਗਣਾ, ਕਿਉਂਕਿ ਕਾਨੂੰਨ ਦੇ ਮਾਹਰ ਨੇ ਤੇ ਕਾਨੂੰਨ ਤੋਂ ਥੋੜੇ ਬਹੁਤੇ ਅਧਿਕਾਰੀ ਤੇ ਅਫਸਰ ਚੱਲਦੇ ਵੀ ਹੈ ਤੇ ਡਰਦੇ ਵੀ ਹੈ।
ਦੇਖੋ, ਗੱਲ ਪਤਾ ਕੀ ਹੈ ਜੀ, ਮੈਂ ਨਾ ਤਾਂ ਭਾਰਤ ਭੂਸ਼ਣ ਆਸ਼ੂ ਨੂੰ ਘਿਓ ਵਾਂਗੂ ਲਾਉਣਾ, ਨਾ ਕੋਈ ਹੋਰ ਲਾਉਣਾ। ਭਾਰਤ ਭੂਸ਼ਣ ਆਸ਼ੂ ਜਿਹੜੇ ਸਾਡੇ ਹੈਗੇ ਆ, ਉਹਨਾਂ ਦੀ 5 ਸਾਲ ਦੀ ਕਾਰਗੁਜ਼ਾਰੀ ਆਪਾਂ ਦੇਖ ਚੁੱਕੇ ਹਾਂ। ਉਹਨਾਂ ਨੇ ਜੋ ਲੁਧਿਆਣੇ ਦਾ ਬੇੜਾ ਗਰਕ ਕੀਤਾ, ਉਹ ਸਾਰਾ ਸਾਹਮਣੇ ਹੈ। ਅੱਜ ਜਿਹੜੀ ਗੱਲ ਗਲਤ ਕੱਲ ਮੈਂ ਤਾਂ ਮਿਸਟਰ ਸੰਜੀਵ ਦੀ ਕਰਦਾ ਕਿ ਉਹ ਧੱਕਾ ਕਰ ਰਿਹਾ। ਅੱਜ ਮੈਂ ਤਾਂ ਕਰ ਰਿਹਾ ਕਿਉਂਕਿ ਐਡਮਿਨਿਸਟ੍ਰੇਸ਼ਨ ਨਾਲ ਰਲੀ ਹੋਈ ਹੈ। ਭਾਰਤ ਭੂਸ਼ਣ ਆਸ਼ੂ ਬਾਰੇ ਤਾਂ ਮੈਂ ਗੱਲ ਤਾਂ ਨਹੀਂ ਕਰਦਾ, ਕੋਈ ਰੇਸ ਹੀ ਹੈ ਨਹੀਂਗਾ। ਉਹ ਤਾਂ ਸਾਡੇ ਵਿੱਚ ਕਿਤੇ ਵੀ ਕੰਪੀਟੀਸ਼ਨ 'ਚ ਨਹੀਂ ਹੈਗੇ, ਕਿਉਂਕਿ ਆਪਾਂ ਨੂੰ ਸਾਨੂੰ ਪਤਾ ਉਹਨਾਂ ਬਾਰੇ, ਅਜਮਾਏ ਹੋਏ ਨੇ। ਔਰ ਇਹ ਪਹਿਲੀ ਵਾਰ ਹੋਇਆ ਕਿ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਹੈਗਾ ਉਹ ਉੱਠ ਕੇ ਥੱਲੇ ਆ ਰਿਹਾ, ਐਮਐਲਏ ਇਲੈਕਸ਼ਨ ਲੜ ਰਿਹਾ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਕੀ ਇੱਦਾਂ ਦਾ ਲਾਲਚ ਹੈ ਕਿ ਭਾਈ ਤੂੰ ਐਮਪੀ ਹੋ ਕੇ ਐਮਐਲਏ ਲੜਨਾ ਲੈਂਦਾ। ਮੈਂ ਆਮ ਸੁਣਦਾ ਲੋਕਾਂ ਕੋਲੋਂ ਕਿ ਭਾਈ ਬਹੁਤ ਪੈਸੇ ਦੇ ਕੇ ਐਮਪੀ ਬਣੇ ਆ, ਮੈਨੂੰ ਨਹੀਂ ਪਤਾ ਦਿੱਤੇ ਕਿ ਨਹੀਂ ਦਿੱਤੇ, ਪਰ ਸੁਣਦੇ ਆ। ਸਾਡੇ ਤਾਂ ਕੁਝ ਸਾਡੇ ਸਿਆਸਤਦਾਨ ਦੇ ਸਾਹਮਣੇ ਮੂੰਹ ਤੇ ਕਹੀ ਜਾਂਦੇ ਕਿ ਸਾਨੂੰ ਪਤਾ ਦਿੱਤੇ ਆ। ਇੱਦਾਂ ਦਾ ਕਿਹੜੀ ਚੀਜ਼ ਹੈ ਕਿ ਜਿਹੜੇ ਤੁਸੀਂ ਪੈਸੇ ਅਗਰ ਦਿੱਤੇ ਆ ਤਾਂ ਤੁਸੀਂ ਉਹ ਪੈਸਿਆਂ ਦੀ ਜਗ੍ਹਾ ਅੱਜ ਦੁਬਾਰਾ ਐਮਐਲਏ ਟਿਕਟ ਲੈ ਕੇ ਫਿਰ ਪੈਸੇ ਖਰਚਣਾ ਚਾਹੁੰਦੇ ਹੋ? ਕੀ ਲਾਲਚ ਹੈ? ਲਾਲਚ ਤਾਂ ਪੈਸੇ ਕਮਾਉਣ ਦਾ ਨਾ। ਔਰ ਮੈਂ ਇਹੀ ਗੱਲ ਕਹਿਣਾ ਕਿ ਪੈਸੇ ਕਮਾਉਣ ਦਾ ਵਕਤ ਖਤਮ ਹੋ ਗਿਆ, ਇਮਾਨਦਾਰ ਸਿਆਸਤਦਾਨਾਂ ਦਾ ਵਕਤ ਆ ਰਿਹਾ। ਇਮਾਨਦਾਰ ਸਿਆਸਤਦਾਨ, ਪੜ੍ਹੇ ਲਿਖੇ ਸਿਆਸਤਦਾਨ ਆਉਣਗੇ ਤਾਂ ਇਹਨਾਂ ਦੀ ਨਜਾਇਜ਼ ਰੋਟੀ ਬੰਦ ਹੋਊਗੀ। ਔਰ ਨਜਾਇਜ਼ ਰੋਟੀ ਤਾਂ ਬੰਦ ਹੋਊਗੀ ਜੇ ਲੋਕੀ ਸਾਰੇ ਦੇ ਸਾਰੇ ਰਲ ਕੇ ਇਕੱਠੇ ਹੋ ਜਾਣ, ਇੱਕ ਸੋਚ ਦੇ ਹੋ ਜਾਣ, ਉਹ ਇਹ ਕਿ ਅਸੀਂ ਜਿਹੜਾ ਹੈਗਾ ਆ ਗਲਤ ਬੰਦਿਆਂ ਨੂੰ ਸਾਹਮਣੇ ਲੈ ਕੇ ਨਹੀਂ ਆਉਣਾ।
ਪਰ ਭਾਰਤ ਭੂਸ਼ਣ ਆਸ਼ੂ ਕਹਿੰਦੇ ਮੇਰਾ ਪਿਛਲਾ ਕੰਮ ਦੇਖਿਆ ਲੋਕਾਂ ਨੇ, ਐਮਐਲਏਸ਼ਿਪ ਵੀ ਦੇਖੀ ਹੈ, ਮੰਤਰੀ ਪਦ ਵੀ ਦੇਖਿਆ, ਮੈਂ ਬਹੁਤ ਡਿਵੈਲਪਮੈਂਟ ਕੀਤੀ ਹੈ, ਲੋਕ ਮੇਰੇ ਕੰਮਾਂ ਤੇ ਵੋਟ ਪਾਉਣਗੇ।
ਇੱਦਾਂ ਕਰੋ, ਤੁਸੀਂ ਪਹਿਲੇ 5 ਸਾਲ ਦੀ ਡਿਵੈਲਪਮੈਂਟ ਉਹਨਾਂ ਨੂੰ ਦੱਸੋ ਕੀ ਡਿਵੈਲਪ ਕੀਤਾ। ਚਲੋ ਮੈਂ ਤੁਹਾਨੂੰ ਸਵਾਲ ਪੁੱਛਦਾ, ਮੈਂ ਪਬਲਿਕ ਨੂੰ ਸਵਾਲ ਪੁੱਛਦਾ, ਮੈਨੂੰ ਕੀ ਡਿਵੈਲਪ ਕੀਤਾ? ਪਹਿਲੀ ਡਿਵੈਲਪਮੈਂਟ ਕੀਤੀ ਹੈ ਅੰਡਰਪਾਸ ਜਿਹੜੇ ਹੈਗੇ ਆ ਬਣਾਏ, ਉਹ ਸੈਂਟਰ ਦੀ ਸਕੀਮ ਸੀਗੀ। ਅੱਜ ਇਹਨਾਂ ਦੇ ਵਿਜ਼ਨ ਕਰਕੇ ਉੱਥੇ ਰੋਜ਼ ਐਕਸੀਡੈਂਟ ਹੁੰਦੇ ਆ, ਕਨਵੈਂਟ ਸਕੂਲ ਦੇ ਰੋਜ਼ 2-2 ਘੰਟੇ ਦਾ ਰਸ਼ ਆਪਣਾ ਉਹ ਜਾਮ ਲੱਗਿਆ ਹੁੰਦਾ। ਇਹ ਡਿਵੈਲਪਮੈਂਟ ਹੈ।
ਇੱਥੋਂ ਇੱਟਾਂ ਚੱਕ ਕੇ ਇੱਥੇ ਲਾਤੀਆਂ, ਇੱਥੋਂ ਚੱਕ ਕੇ ਇੱਥੇ ਲਾਤੀਆਂ, ਉਹੀ ਪੈਸੇ ਨੂੰ ਇੱਕ ਵਾਰੀ ਨੂੰ ਲੈ ਕੇ ਪੰਜ ਵਾਰ ਘੁਮਾਤਾ। ਇਹ ਕਰਪਸ਼ਨ ਨਹੀਂ ਹੈ? ਸਾਡੀ ਸਭ ਤੋਂ ਚੌੜੀ ਰੋਡ ਹੁੰਦੀ ਸੀਗੀ ਸਰਾਭਾ ਨਗਰ ਵਾਲੀ ਮਲਹਾਰ ਰੋਡ, ਅੱਜ ਉਹ ਕੀ ਬਣਾ ਕੇ ਰੱਖਤੀ? ਇਹ ਵਿਜ਼ਨ ਹੈ। ਜਿਹੜਾ ਪੁਲ ਉੱਪਰੋਂ ਬਣਿਆ ਹੈਗਾ, ਓਵਰਬ੍ਰਿਜ ਬਣਿਆ ਹੈਗਾ ਤੇ ਇੱਕ ਅੰਡਰਬ੍ਰਿਜ ਬਣਿਆ, ਉਹਨੂੰ ਕੋਈ ਧਿਆਨ ਨਾਲ ਦੇਖੋ, ਉਹਦਾ ਕੀ ਹਿਸਾਬ ਕਿਤਾਬ ਕੀਤਾ ਹੋਇਆ। ਓਵਰਬ੍ਰਿਜ ਬਣਾਇਆ ਹੈਗਾ ਤੇ ਇੱਕ ਅੰਡਰਬ੍ਰਿਜ ਬਣਾਇਆ, ਇੱਕੋ ਚੀਜ਼ ਉੱਤੇ ਦੋ ਬ੍ਰਿਜ ਬਣ ਗਏ। ਲੋੜ ਸੀਗੀ? ਜਾਂ ਤਾਂ ਉਹ ਅੰਡਰਬ੍ਰਿਜ ਨੂੰ ਲੰਬਾ ਖਿੱਚ ਲੈਂਦੇ ਜਾਂ ਓਵਰਬ੍ਰਿਜ ਨੂੰ ਇਦਾਂ ਬਣਾ ਦਿੰਦੇ। ਤੁਸੀਂ ਇੱਕ ਲਾਲ ਬੱਤੀਆਂ ਨੂੰ ਕ੍ਰਾਸ ਕਰਨ ਵਾਸਤੇ ਚੌਂਕ ਦੇ ਵਿੱਚ ਤੁਸੀਂ ਦੋ ਇਦਾਂ ਦੇ ਕੰਮ ਕਰਤੇ, ਜਿਹਦੇ ਨਾਲ ਆਲੇ ਦੁਆਲੇ ਜਿਹੜੇ ਘਰ ਸੀਗੇ, ਕਮਰਸ਼ੀਅਲ ਸੀਗੇ, ਉਹਨਾਂ ਨੂੰ ਤੁਸੀਂ ਕਮਰਸ਼ੀਅਲ ਵੈਲਿਊ ਖਤਮ ਕਰਤੀ ਔਰ ਰੈਜ਼ੀਡੈਂਸੀ ਖਤਮ ਕਰਤੇ। ਜਿਨ੍ਹਾਂ ਦੇ ਅੱਗੇ 30 30 40 40 ਫੁੱਟ ਦੀ ਸੜਕ ਸੀਗੀ, ਅੱਜ ਤੇ 5 5 7 7 ਫੁੱਟ ਦੀ ਸੜਕ ਰਹਿ ਗਈ ਹੈ। ਰੋਜ਼ ਉੱਥੇ ਕੋਈ ਨਾ ਕੋਈ ਪੈਦਲ ਚੱਲਦਾ ਬੰਦੇ ਨੂੰ ਗੱਡੀ ਆ ਕੇ ਮਾਰ ਜਾਂਦੀ ਹੈ, ਕਿਉਂਕਿ ਨੈਰੋ ਆ ਬਹੁਤ। ਆਹ ਵਿਜ਼ਨ ਹੈ। ਸਕੈਮਸ ਤੋਂ ਇਲਾਵਾ ਉਹਨਾਂ ਜਿਹੜੇ ਐਲੀਗੇਸ਼ਨ ਨੇ ਉਹਨਾਂ ਦੇ, ਈਡੀ ਕੋਲ ਐਲੀਗੇਸ਼ਨ ਚੱਲਦੇ ਆ, ਉਹਨਾਂ ਕੋਲ ਕਿਹੜੀ ਇਦਾਂ ਦਾ ਕੰਮ ਹੈ ਡਿਵੈਲਪਮੈਂਟ ਦਾ? ਪੂਰੇ ਲੁਧਿਆਣੇ ਛੱਡੋ, ਮੰਤਰੀ ਰਹੇ ਹੈ, ਪੂਰਾ ਪੰਜਾਬ ਉਹਨਾਂ ਕੋਲ ਸੀਗਾ। ਇੱਕ ਸਕੈਮਸ ਤੋਂ ਬਿਨਾ ਅੱਜ ਦੇ ਡੇਟ 'ਚ ਤੇ ਐਰੋਗੈਂਸ ਤੋਂ ਬਿਨਾ ਲੋਕੀ ਕੋਈ ਗੱਲ ਕਰਦੇ ਆ ਭਾਰਤ ਭੂਸ਼ਣ ਆਸ਼ੂ ਤੇ? ਲੋਕਾਂ ਜਾ ਕੇ ਪੁੱਛੋ, ਆਪਣੇ ਆਪ ਨੂੰ ਉਹ ਕਹੀ ਜਾਣਗੇ, ਮੀਆਂ ਮਿੱਠੂ ਬਣੀ ਜਾਣਗੇ, ਪਰ ਫੈਕਚੁਅਲੀ ਕੀ ਹੈ? ਫੈਕਚੁਅਲੀ ਜਿਹੜਾ ਔਨ the ground ਜਿਹੜਾ ਹੈਗਾ, ਉਹਨਾਂ ਨੇ ਨਾ ਤਾਂ ਕੋਈ ਕੰਮ ਕੀਤਾ, ਰਾਦਰ ਇੱਕ ਮਿਸਕਨਸੈਪਸ਼ਨ ਜਿਹੜੀ ਹੈਗੀ ਹੈ, ਇੱਕ ਤਿਆਰ ਕਰਕੇ ਦੇਤੀ, ਇਦਾਂ ਦਾ ਕੰਮ ਕਿ ਤਿਆਰ ਕਰਕੇ ਦੇਤਾ ਕਿ ਲੋਕਾਂ ਨੂੰ ਕਹਿਣਾ ਕਿ ਭਾਈ ਮੈਂ ਹੁਣ ਸੁਧਰ ਗਿਆ। ਉਹ ਸੁਧਰੇ ਕਿ ਨਹੀਂ ਸੁਧਰੇ, ਰੱਬ ਜਾਣਦਾ ਜਾਂ ਉਹ ਜਾਣਦੇ ਆ, ਜਾਂ ਜਿਹੜੇ ਬੰਦਿਆਂ ਨੂੰ ਹੁਣ ਪਿੱਛੇ ਜੇ ਗਾਲਾਂ ਗੂਲਾਂ ਪਈਆਂ ਉਹ ਜਾਣਦੇ ਆ, ਮੈਂ ਨਹੀਂ ਜਾਣਦਾ। ਗੱਲ ਸੁਧਰਨ ਦੀ ਜਾਂ ਖਰਾਬ ਹੁੰਦੀ ਨਹੀਂ ਹੈ, ਗੱਲ ਤਾਂ ਇਹ ਹੈ ਕਿ ਅੱਜ ਦੀ ਤਰੀਕ 'ਚ ਲੁਧਿਆਣਾ ਨੂੰ ਕੀ ਚਾਹੀਦਾ। ਮੈਂ ਤਾਂ ਇੰਨਾ ਗੱਲ ਕਰਦਾ ਕਿ ਜਿਹੜਾ ਪਿਛਲੇ 8 8.25 ਸਾਲ 'ਚ ਨਹੀਂ ਹੋਇਆ, ਅਸੀਂ ਉਹ 1.5 ਸਾਲ 'ਚ ਸਵਾਲ ਪੁੱਛ ਕੇ ਅਸੈਂਬਲੀ ਦੇ ਵਿੱਚ ਔਰ ਕੰਮ ਕਰਾਵਾਂਗੇ। ਔਰ ਇਸੇ ਨਿਗਾਹ ਨਾਲ ਜਿੱਦਾਂ ਮੈਂ ਗੱਲ ਕਰ ਰਿਹਾ, ਲੋਕਾਂ ਵਿੱਚ ਅੱਖ 'ਚ ਅੱਖ ਪਾ ਕੇ ਗੱਲ ਕਰਾਂਗੇ। ਦੇਖੋ, ਤੁਸੀਂ ਮੈਨੂੰ ਇਲੈਕਟ ਕੀਤਾ ਸੀਗਾ, ਤੁਸੀਂ ਮੈਨੂੰ ਇੱਥੇ ਪਹੁੰਚਾਇਆ, ਤੁਹਾਡੀ ਗੱਲ, ਤੁਹਾਡੀ ਜਿਹੜੀ ਹਰ ਚੀਜ਼ ਔਰ ਗੱਲ ਜਿਹੜੀ ਹੈਗੀ ਆ ਪ੍ਰੋਪਰ ਹਰ ਡਿਪਾਰਟਮੈਂਟ ਵਿੱਚ ਔਰ ਅਸੈਂਬਲੀ 'ਚ ਪਹੁੰਚ ਗਈ ਹੈ ਔਰ ਉਹਦੇ ਹਰ ਇੱਕ ਦੇ ਜਵਾਬ ਦੇਣੇ ਪੈਣਗੇ ਸਰਕਾਰ ਨੂੰ।
ਕਰਪਸ਼ਨ ਦੀ ਗੱਲ ਕੀਤੀ ਹੈ, ਪਰ ਤੁਸੀਂ ਵਕੀਲ ਰਹੇ ਹੋ ਭਰਤ ਭੂਸ਼ਣ ਆਸ਼ੂ ਦੇ, ਉਹਨਾਂ ਕੇਸਾਂ ਦੇ ਵਿੱਚ ਜਿਹੜੇ ਉਹਨਾਂ ਤੇ ਦੋਸ਼ ਲੱਗੇ ਸੀਗੇ।
ਬਿਲਕੁਲ। ਦੇਖੋ, ਗੱਲ ਹੈ ਕਿ ਮੈਂ ਉਸ ਕੇਸ ਬਾਰੇ ਗੱਲ ਨਹੀਂ ਕਰਨੀ, ਉਹ ਮੇਰੇ ਢਿੱਡ 'ਚ ਹੈ। ਮੇਰਾ ਇਹਨਾਂ ਇੱਕ ਐਡਵੋਕੇਟ 1961 ਦਾ ਸਾਡਾ ਐਕਟ ਹੈ, ਉਹਦੇ ਜਦੋਂ ਅਸੀਂ ਵਕਾਲਤਨਾਮਾ ਦੇ ਦਿੰਦੇ ਹਾਂ ਨਾ, ਤੇ ਅਸੀਂ ਉਹ ਜਿਹੜਾ ਕੇਸ ਉਹਦੇ ਬਾਰੇ ਗੱਲ ਨਹੀਂ ਕਿਸੇ ਨਾਲ ਕਰ ਸਕਦੇ। ਪਰ ਮੈਂ ਇੰਨੀ ਗੱਲ ਕਹਿ ਦਿੰਦਾ, ਜਿਹੜੇ ਬਰੀ ਹੋਏ ਆ, ਕੋਈ ਟੈਕਨੀਕਲ ਗਰਾਊਂਡਸ ਦੇ ਉੱਤੇ ਅਸੀਂ ਬਰੀ ਕਰਾਏ ਜੇ, ਹਾਈ ਕੋਰਟ 'ਚ ਬਰੀ ਹੋਏ ਆ, ਉਹ ਟੈਕਨੀਕਲ ਗਰਾਊਂਡ ਹੈ, ਮੈਰਿਟ ਤੇ ਨਹੀਂ ਹੈ।
ਮਤਲਬ ਕਹਿਣ ਦਾ ਤੁਹਾਡੀ ਕਾਬਲੀਅਤ ਨੇ, ਤੁਹਾਡੇ ਕੋਲ ਜਿਹੜੇ ਟੈਕਨੀਕਲ ਪੁਆਇੰਟ ਸੀ ਉਹਨਾਂ ਨੇ ਬਰੀ ਕਰਾਤਾ, ਨਹੀਂ ਵਿੱਚ ਬਹੁਤ ਕੁਝ ਸੀ।
ਚਲੋ, ਇਹਦੇ ਬਾਰੇ ਮੈਂ ਨਹੀਂ ਕਹਿਣਾ ਹੈਗਾ ਵਿੱਚ ਕੀ ਸੀ ਕੀ ਨਹੀਂ ਸੀ। ਦੇਖੋ, ਮੈਂ ਸੰਜੀਵ ਜੀ ਬਾਰੇ ਵੀ ਕੋਈ ਇਦਾਂ ਦੀ ਗੱਲ ਨਹੀਂ ਕਰਦਾ, ਕਿਉਂਕਿ ਮੈਂ ਕਿਸੇ ਦੀ ਲੀਕ ਤੋੜਨਾ ਨਹੀਂ ਚਾਹੁੰਦਾ, ਮੈਂ ਆਪਣੀ ਲੀਕ ਲੰਬੀ ਕਰਨਾ ਚਾਹੁੰਦਾ।
ਇਹ ਬੜੀ ਮਾੜੀ ਪੋਲਿਟਿਕਸ ਹੈ ਕਿ ਜਦੋਂ ਆਪਾਂ ਕਿਸੇ ਬਾਰੇ ਗਲਤ ਗੱਲ ਕਰਾਂਗੇ। ਜਿਹੜਾ ਮੈਂ ਉਹਦਾ ਵਕੀਲ ਹੈਗਾ, ਐਜ਼ ਉਹਦਾ ਕੌਂਸਲ ਰਹਿ ਚੁੱਕਾ, ਉਹ ਗੱਲਾਂ ਮੇਰੇ ਢਿੱਡ 'ਚ ਨੇ। ਉਹ ਤਾਂ ਜਦੋਂ ਸਿਵਿਆਂ ਤੇ ਜਾਵਾਂਗੇ ਨਾਲ ਹੀ ਜਾਣਗੀਆਂ, ਉਹ ਤੋਂ ਬਿਨਾਂ ਨਹੀਂ ਜਾਣਗੀਆਂ। ਉਹ ਨਾ ਤਾਂ ਮੈਂ ਕਿ ਬੋਲਣੀ ਹੈ ਨਾ ਬੁਲਾਉਣੀ ਹੈਗੀ, ਕਿਉਂਕਿ ਰੀਜ਼ਨ ਹੁੰਦਾ ਹੈ ਕਿ ਸਾਡਾ ਇੱਕ ਆਪਸ ਕਲਾਇੰਟ ਔਰ ਲਾਇਰ ਦਾ ਰਿਲੇਸ਼ਨ ਇੱਦਾਂ ਦਾ ਹੁੰਦਾ ਹੈ ਜਿਸ 'ਚ ਅਸੀਂ ਕਸਮ ਖਾਧੀ ਹੁੰਦੀ ਹੈ ਕਿ ਅਸੀਂ ਕਲਾਇੰਟ ਦੀ ਗੱਲ ਦੂਜੇ ਨਾਲ ਨਹੀਂ ਤੋੜਨਾ, ਉਹ ਨਹੀਂ ਮੈਂ ਤੋੜਨਾ।
ਮਤਲਬ ਵਿਸ਼ਵਾਸ ਦਾ ਰਿਸ਼ਤਾ ਉਹ ਨਹੀਂ ਤੋੜਨਾ ਤੁਸੀਂ।
ਸੌਰੀ, ਉਹਦੇ ਵਾਸਤੇ ਮਾਫੀ ਮੰਗੂਗਾ। ਉਹਦੇ ਬਾਰੇ ਕੋਈ ਹੋਰ ਡਿਪਾਰਟਮੈਂਟ ਤੋਂ ਆਪ ਪੁੱਛੋ ਤੇ ਉਹ ਦੱਸ ਸਕਦੇ, ਮੈਂ ਨਹੀਂ ਦੱਸ ਸਕਦਾ।
ਘੁੰਮਣ ਸਾਹਿਬ, ਮੇਰਾ ਲਾਸਟ ਸਵਾਲ ਹੈ, 22 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ 10,000 ਦੇ ਕਰੀਬ ਵੋਟਾਂ ਪਈਆਂ ਸੀ, 24 ਦੇ ਵਿੱਚ ਆ ਕੇ 5-6 ਹਜ਼ਾਰ ਰਹਿ ਗਈਆਂ। ਹੁਣ ਅਜਿਹਾ ਕੀ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਪਰਉਪਕਾਰ ਸਿੰਘ ਘੁੰਮਣ ਨੂੰ ਵੋਟ ਪਾਉਣਗੇ?
ਦੇਖੋ, ਗੱਲ ਇੱਦਾਂ, ਦੋ ਚੀਜ਼ਾਂ ਤੁਸੀਂ ਪੁੱਛਣੀ ਹੈ। ਪਹਿਲੀ ਗੱਲ ਤਾਂ ਮੈਂ ਦੱਸਾਂ, ਪਰਉਪਕਾਰ ਸਿੰਘ ਘੁੰਮਣ ਨੇ 1986 'ਚ ਅਕਾਲੀ ਦਲ ਜੁਆਇਨ ਕੀਤਾ ਸੀਗਾ ਔਰ ਵਫਾਦਾਰ ਸਿਪਾਹੀ ਰਿਹਾ ਵਾ, ਚਾਹੇ ਉੱਥੇ 10,000 ਵੋਟ ਪਈ ਹੈ, ਚਾਹੇ 7,000 ਪਈ ਹੈ। ਗੱਲ ਹੈ ਕੈਂਡੀਡੇਟ ਟੂ ਕੈਂਡੀਡੇਟ ਬਹੁਤ ਡਿਪੈਂਡ ਕਰਦਾ।
ਪਰ ਲੋਕ ਕਹਿਣ ਲੱਗੇ ਨਾ ਵੀ ਅਕਾਲੀ ਦਲ ਡੁੱਬਦੀ ਬੇੜੀ ਹੈ, ਪਰਉਪਕਾਰ ਸਿੰਘ ਘੁੰਮਣ ਪਾਰ ਲਗਾਉਣ ਤੁਰ ਪਏ।
ਇਹ ਬੜੀ ਮਿਹਰਬਾਨੀ ਹੈ ਸਾਰਿਆਂ ਦੀ, ਮੈਂ ਤਾਂ ਬੜਾ ਸ਼ੁਕਰਗੁਜ਼ਾਰ ਕਰਦਾ। ਗੱਲ ਇੱਦਾਂ ਹੈਗਾ ਕਿ ਪਰਉਪਕਾਰ ਸਿੰਘ ਘੁੰਮਣ ਇੱਕ ਇੱਦਾਂ ਦੀ ਸ਼ਖਸੀਅਤ ਹੈਗੀ ਹੈ, ਕਿਉਂਕਿ ਮੈਂ ਇਸ ਪਰਿਵਾਰ ਦਾ ਬੱਚਾ, ਮੈਂ ਭਰਾ ਵਾਂ, ਮੈਂ ਇਸ ਪਰਿਵਾਰ 'ਚ ਪਿਓ ਵੀ ਹੈਗਾ। ਕਈ ਬੱਚੇ ਮੈਨੂੰ ਇੱਦਾਂ ਲੱਗਦਾ ਮੇਰੇ ਆਪਣੇ ਬੱਚਿਆਂ ਵਾਂਗੂ ਹੈ, ਕਈਆਂ ਦਾ ਮੈਂ ਆਪਣਾ ਕੀ ਕਹਿੰਦੇ ਹੈਗੇ ਆ ਸੌਰਟ ਆਫ ਦੋਸਤ ਹੈਗਾ। ਸੋ ਮੇਰੀ ਤਾਂ ਵੈਸਟ ਦੇ ਵਿੱਚ ਸਾਰਿਆਂ ਨਾਲ ਰਿਸ਼ਤੇਦਾਰੀ ਹੈ, ਮੇਰਾ ਤਾਂ ਪਿਆਰ ਦਾ ਰਿਸ਼ਤਾ ਹੈ, ਮੇਰਾ ਖੂਨ ਦਾ ਰਿਸ਼ਤਾ ਕਈਆਂ ਨਾਲ ਹੈਗਾ, ਕਈਆਂ ਨਾਲ ਜਜ਼ਬਾਤੀ ਰਿਸ਼ਤਾ ਹੈਗਾ। ਤਾਂ ਜਿਹੜੀ ਬੇੜੀ ਪਾਰ ਲਗਾਉਣੀ ਹੈ ਮੇਰੇ ਪਰਿਵਾਰ ਨੇ ਲਾਣੀ ਹੈ। ਮੇਰੇ ਪਰਿਵਾਰ ਨੂੰ ਮੇਰੇ 'ਤੇ ਭਰੋਸਾ ਹੋਣਾ ਜ਼ਰੂਰੀ ਹੈ। ਜੇ ਮੇਰੇ ਪਰਿਵਾਰ ਨੂੰ ਮੇਰੇ 'ਤੇ ਭਰੋਸਾ ਹੈਗਾ ਤਾਂ ਹੀ ਲੋਕੀ ਮੈਨੂੰ ਇੰਨਾ ਪਿਆਰ ਕਰ ਰਹੇ ਆ ਔਰ ਇੰਨਾ ਮੈਨੂੰ ਵੱਧ ਕੇ ਆਪ ਮੈਨੂੰ ਮੀਟਿੰਗਸ ਵੀ ਸੱਦ ਰਹੇ ਆ। ਮੈਨੂੰ ਸ਼ਾਇਦ ਮੈਂ ਇੱਕ ਗੱਲ ਦੱਸਾਂ, ਤੁਹਾਡੇ ਨਾਲ ਸ਼ੇਅਰ ਕਰਾਂ, ਸ਼ਾਇਦ ਅਕਾਲੀ ਦਲ ਦੇ ਸਾਡੇ ਵਰਕਰਸ ਨੇ ਇੰਨੀਆਂ ਮੀਟਿੰਗਾਂ ਰਖਾਈਆਂ ਜਿੰਨਾ ਆਮ ਲੋਕਾਂ ਨੇ ਮੇਰੇ ਮੀਟਿੰਗਾਂ ਰਖਾਈਆਂ, ਜਿਹੜਾ ਮੈਨੂੰ ਆਪਣਾ ਪਰਿਵਾਰ ਸਮਝਦੇ ਆ ਅਤੇ ਆਪਣੇ ਬੱਚਿਆਂ ਨੂੰ ਟਰੀਟ ਕਰਦੇ ਆ, ਆਪਣੇ ਭਰਾਵਾਂ ਨੂੰ ਟਰੀਟ ਕਰਦੇ ਆ, ਆਪਣੇ ਪਿਤਾ ਸਮਾਨ ਟਰੀਟ ਕਰਦੇ। ਯੂਥ ਨੇ ਬਹੁਤ ਕਰਾਈਆਂ, ਕਿਉਂਕਿ ਇਹਨਾਂ ਸਾਰਿਆਂ ਨੂੰ ਇੱਕ ਗੱਲ ਦਾ ਪਤਾ ਹੈ ਕਿ ਮੈਂ ਜ਼ਿੰਦਗੀ ਕਿਸੇ ਨੂੰ ਦਗਾ ਨਹੀਂ ਦਿੱਤਾ, ਮੈਂ ਜ਼ਿੰਦਗੀ ਕਦੇ ਕਿਸੇ ਨੂੰ ਔਖਾ ਹੋ ਕੇ ਨਹੀਂ ਬੋਲਿਆ, ਔਰ ਜਦੋਂ ਦੁੱਖ ਸੁੱਖ 'ਚ ਬੁਲਾਇਆ ਗਿਆ ਤਾਂ ਉਹ ਈਸ਼ਵਰ ਦੀ ਕਿਰਪਾ ਨਾਲ ਜਦੋਂ ਬੁਲਾਇਆ ਗਿਆ ਹੈ ਕਦੇ ਮੈਂ ਪਿੱਠ ਨਹੀਂ ਦਿਖਾਈ। ਸੋ ਬੇੜੀ ਪਾਰ ਲਗਾਉਣ ਵਾਲੀ ਗੱਲ ਨਹੀਂ ਹੈ। ਅਕਾਲੀ ਦਲ ਬਹੁਤ ਸਟਰੋਂਗ ਹੈ, ਅਕਾਲੀ ਦਲ ਦੀ ਪਿਉਂਦ ਅੱਜ ਵੀ ਲੱਗੀ ਹੈ, ਸਾਡਾ ਵਰਕਰ ਬਹੁਤ ਸਟਰੋਂਗ ਹੈ। ਸਾਡਾ ਵਰਕਰ ਕੁਝ ਕਾਰਜ ਵੰਸ਼ ਨਿਰਾਸ਼ ਹੋ ਗਿਆ ਸੀਗਾ, ਪਰ ਅੱਜ ਸਾਰਾ ਵਰਕਰ ਜਿਹੜਾ ਹੈਗਾ ਵਾ, ਮੈਂ ਵੀ ਵਰਕਰ ਹੀ ਹਾਂ, ਅੱਜ ਸਾਰਾ ਸਾਰਾ ਵਰਕਰ ਦੁਬਾਰਾ ਖੜਾ ਹੋ ਗਿਆ। ਸਾਡੀ ਲੀਡਰਸ਼ਿਪ ਇਕਜੁੱਟ ਹੋ ਗਈ ਹੈ। ਜਿਹੜੀ ਲੀਡਰਸ਼ਿਪ ਸਾਨੂੰ ਲੋਕਾਂ ਆਮ ਕਹਿੰਦੇ ਧਾਰਨਾ ਸੀ ਲੋਕਾਂ ਦੀ ਅੱਡ ਅੱਡ ਹੈ, ਉਹ ਧਾਰਨਾ ਖਤਮ ਕਰਤੀ।
ਪਰ ਦੋ ਤੁਹਾਡੇ ਵਿਧਾਇਕ ਨੇ, ਦੋਨੇ ਦੋ ਦੋ ਅਲੱਗ ਧੜਿਆਂ 'ਚ ਨੇ। ਇੱਕ ਤੁਹਾਨੂੰ ਕਹਿ ਦਿੰਦਾ ਕਿ ਅਕਾਲ ਤਖਤ ਸਾਹਿਬ ਦੇ ਭਗੌੜੇ ਆ, ਤੁਸੀਂ ਉਹਨਾਂ ਨੂੰ ਬਾਗੀ ਕਹਿ ਦਿੰਦੇ ਹੋ।
ਨਾ, ਬਿਲਕੁਲ ਗਲਤ ਗੱਲ, ਬਿਲਕੁਲ ਗਲਤ।
ਵੇਖੋ, ਇੱਕ ਨਾ ਸੋਚ ਹੈ ਅਸਲ 'ਚ। ਉਹ ਕੀ ਕਹਿੰਦੇ ਆ ਲਾਸਟ ਦੇਖੋ, ਉਹ ਕਹਿੰਦੇ ਅਸੀਂ ਅਕਾਲੀ ਦਲ ਵਾਲੇ ਆ, ਇਹੀ ਕਹਿੰਦੇ ਨਾ। ਤੇ ਕੈਂਡੀਡੇਟ ਕਿਹਦਾ? ਅਕਾਲੀ ਦਲ ਦਾ ਨਾ। ਇੱਕ ਗੱਲ ਤੇ ਸਾਂਝੇ ਆ, ਵਿਚਾਰਾਂ ਦੀ ਲੜਾਈ ਹੈ। ਇੱਕ ਜਿਹੜਾ ਅਸੀਂ ਕਦੀ ਭਗੌੜੇ ਨਾ ਤਾਂ ਹੋਏ ਸੀਗੇ, ਨਾ ਹੀ ਹੋਣਾ। ਅਕਾਲ ਤਖਤ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੁਝ ਵੀ ਨਹੀਂ ਹੈਗਾ, ਉਹ ਮਹਾਨ ਹੈ। ਔਰ ਸਾਡਾ ਇਕੱਲਾ ਸਿੱਖਾਂ 'ਚ ਨਹੀਂ ਹੈ, ਹਰ ਧਰਮ ਨੂੰ ਮੰਨਦਾ ਹੈਗਾ। ਵੇਖੋ ਤੁਸੀਂ, ਹਰ ਧਰਮ ਦੇ ਲੋਕੀ ਉੱਥੇ ਆਉਂਦੇ ਹੈਗੇ, ਜਿਹਦੀ ਨੀਂਹ ਪੱਥਰ ਹੀ ਮੀਆਂ ਮੀਰ ਨੇ ਰੱਖਿਆ ਹੋਇਆ। ਠੀਕ ਹੈ ਜੀ, ਉਹ ਅਕਾਲ ਤਖਤ ਸਾਹਿਬ ਬਾਰੇ ਆਪਾਂ ਕਿਵੇਂ ਕੋਈ ਉਹ ਨਹੀਂ ਕਰ ਸਕਦੇ, ਟਿੱਪਣੀ ਕਰ ਸਕਦੇ ਹਾਂ। ਸੋ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਬਾਰੇ ਜ਼ਿੰਦਗੀ ਟਿੱਪਣੀ ਕਰ ਸਕਦਾ। ਜਿੱਥੇ ਰਹਿ ਗਈ ਦੂਜੀ ਗੱਲ ਆਪਣੇ, ਅਸੀਂ ਉਹਨਾਂ ਨੂੰ ਕੋਈ 5 ਮੈਂਬਰੀ ਕਮੇਟੀ, 7 ਮੈਂਬਰੀ ਕਮੇਟੀ ਨੂੰ ਅਸੀਂ ਕਦੀ ਨਾ ਨਹੀਂ ਕਰਦੇ ਹੈਗੇ। ਲੇਕਿਨ ਇੱਕ ਗੱਲ ਦਾ ਅਫਸੋਸ ਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਕਦੀ ਸਿਆਸਤ ਨਹੀਂ ਕੀਤੀ, ਕਦੀ ਨਹੀਂ ਕਿਹਾ ਹੈਗਾ ਕਿ ਉਹ 5 ਮੈਂਬਰੀ ਕਮੇਟੀ ਕੀ ਕਰਦੀ ਕੀ ਨਹੀਂ ਕਰਦੀ। ਅਸੀਂ ਕਹਿੰਦੇ ਯਾਰ ਤੁਸੀਂ ਭਰਤੀ ਕਰਨੀ ਕਰੋ, ਲੇਕਿਨ ਸਿਆਸਤ ਨਾ ਕਰੋ। ਅਲਟੀਮੇਟਲੀ ਹੈ ਤਾਂ ਸਾਰੇ ਭਾਈਚਾਰਕ ਤੌਰ ਤੇ ਸਾਂਝੇ ਹੀ ਆ। ਸੋ ਮੈਂ ਤਾਂ ਕੋਈ ਟਿੱਪਣੀ ਕਰ ਨਹੀਂ ਸਕਦਾ, ਪਰ ਮੈਨੂੰ ਇੰਨਾ ਪਤਾ ਹੈ ਕਿ ਜਿਹੜੀ 5 ਮੈਂਬਰੀ ਕਮੇਟੀ ਵੀ ਆਪ ਬਣਾਈ ਹੋਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਬਣੀ, ਆਪ ਬਣਾਈ ਹੋਈ ਹੈ। ਉਹਨਾਂ ਦੇ ਮਨ ਦੇ ਵਿੱਚ ਅਗਰ ਪਾਰਟੀ ਪ੍ਰਤੀ ਜਾਂ ਪਾਰਟੀ ਦੇ ਪ੍ਰਧਾਨ ਸਾਹਿਬ ਪ੍ਰਤੀ ਕੋਈ ਗਿਲਾ ਸ਼ਿਕਵਾ ਹੈਗਾ ਤਾਂ ਉਹਨਾਂ ਨੂੰ ਤਾਂ ਇਹੀ ਚਾਹੀਦਾ ਕਿ ਆ ਕੇ ਮੇਰੇ ਲਈ ਤਾਂ ਸਾਰੇ ਇਕੱਠੇ ਨੇ। ਮੈਂ ਸੱਚੀ ਗੱਲ ਦੱਸਾਂ, ਮੇਰੇ ਸਾਰੇ ਸਪੋਰਟ ਕਰ ਰਹੇ ਆ।
ਇਆਲੀ ਸਾਹਿਬ ਨਾਲ ਹੋਈ ਗੱਲ ਤੁਹਾਡੀ ਕੋਈ?
ਹੋਈ ਹੈ ਮੇਰੀ ਗੱਲ, ਪੁੱਛ ਲਓ ਉਹਨਾਂ ਨੂੰ ਮੇਰੀ ਗੱਲ ਹੋਈ ਕਿ ਨਹੀਂ ਹੋਈ। ਹੋਈ ਹੈ।
ਆਉਣਗੇ ਮਦਦ ਕਰਨ, ਪ੍ਰਚਾਰ ਕਰਨ?
ਉਹ ਕਰ ਰਹੇ ਨੇ, ਕੌਣ ਕਹਿੰਦਾ ਨਹੀਂ ਕਰ ਰਹੇ? ਮੈਂ ਕਈ ਕਈ ਬੰਦੇ ਗਏ ਆ, ਮੈਂ ਇਲਾਕਿਆਂ 'ਚ ਗਿਆ, ਉਹ ਕਹਿੰਦੇ ਇਆਲੀ ਸਾਹਿਬ ਤੁਹਾਡੇ ਬਾਰੇ ਆਲਰੇਡੀ ਓਕੇ ਕਰ ਚੁੱਕਿਆ ਜੀ, ਘੁੰਮਣ ਨੂੰ ਵੋਟ ਪਾਣੀ ਹੈ। ਉਹ ਨਾਦਰ ਇਹ ਕਹਿ ਚੁੱਕਿਆ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਣੀ ਹੈ। ਪੁੱਛੋ ਉਹਨਾਂ ਨੇ ਕਿਹਾ ਕਿ ਨਹੀਂ ਪਿਆ, ਤੁਸੀਂ ਆਪ ਪੁੱਛ ਸਕਦੇ ਹੋ।
ਜਾਂਦੇ ਜਾਂਦੇ ਆਪਣੇ ਹਲਕੇ ਦੇ ਲੋਕਾਂ ਨੂੰ ਕੁਛ ਅਪੀਲ ਜਾਂ ਕਰਨੀ ਚਾਹੋਗੇ, ਕੁਛ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਅਪੀਲ ਕਰਦਾ ਕਿ ਤੁਹਾਡਾ ਹਿੱਸਾ ਹੈਗਾ, ਤੁਹਾਡਾ ਬੱਚਾ, ਤੁਹਾਡਾ ਭਰਾ ਵਾ, ਤੁਹਾਡਾ ਜੋ ਮਰਜ਼ੀ ਸਮਝ ਲਓ ਤੁਸੀਂ, ਬੱਚੇ ਸਮਝ ਲੈਣ, ਪਿਤਾ ਸਮਾਨ ਸਮਝ, ਚਾਚਾ ਸਮਝ, ਤਾਇਆ ਸਮਝ ਲੈਣ, ਕੋਈ ਸਮਝ ਲੈਣ, ਆਪਾਂ ਇੱਕ ਪਰਿਵਾਰ ਆ। ਇੱਕ ਪਰਿਵਾਰ 'ਚ ਆਪਾਂ ਇਕਜੁੱਟ ਰਹੀਏ। ਇਕਜੁੱਟ ਰਹਿ ਕੇ ਜਿਹੜਾ ਨਾ ਜੋ ਬੈਸਟ ਹੈਗਾ, ਜੋ ਬੈਸਟ ਹੈ, ਮੈਂ ਤਾਂ ਆਪਣੇ ਆਪ ਨੂੰ ਸਾਰੇ ਬੈਸਟ ਕਹਿਣਗੇ, ਪਰ ਜੋ ਆਪਣੇ ਹਲਕੇ ਲਈ ਅੱਛਾ ਹੈਗਾ, ਜੋ ਆਪਣੇ ਹਲਕੇ ਦਾ ਭਲਾ ਸੋਚ ਸਕਦਾ, 1.5 ਸਾਲ ਦਾ ਸਮਾਂ ਜ਼ਿਆਦਾ ਸਮਾਂ ਨਹੀਂ ਹੈ। ਬਾਕੀ ਆਪਾਂ ਸਾਰਿਆਂ ਨੂੰ ਟੈਸਟ ਕਰ ਚੁੱਕੇ ਹਾਂ। ਆਮ ਆਦਮੀ ਪਾਰਟੀ ਦੇ ਆਪਾਂ 3 ਸਾਲ ਦੇਖ ਚੁੱਕੇ ਹਾਂ, ਕਾਂਗਰਸ ਆਪਾਂ 5 ਸਾਲ ਦੇਖ ਚੁੱਕੇ ਹਾਂ, ਉਸ ਤੋਂ ਬਾਅਦ 10 ਸਾਲ ਆਪਾਂ ਸ਼੍ਰੋਮਣੀ ਅਕਾਲੀ ਦਲ ਦੇਖ ਚੁੱਕੇ ਹਾਂ। ਸਾਰਿਆਂ ਨੂੰ ਤੋਲ ਲਓ।
ਇਹ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਸੀਗੇ, ਜਿਹੜੇ ਕਹਿੰਦੇ ਆ ਕਿ ਮੈਨੂੰ ਆਪਣੇ ਹਲਕੇ ਦੇ ਲੋਕਾਂ ਤੇ ਪੂਰਾ ਵਿਸ਼ਵਾਸ ਹੈ ਤੇ ਉਹਨਾਂ ਨੂੰ ਮੇਰੇ ਤੇ ਆਸ ਹੈ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਲੋਕ ਮੈਨੂੰ ਵੋਟ ਪਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ ਤਾਂ ਜੋ ਜਿਹੜੇ 92 ਵਿਧਾਇਕ ਆ ਉਹਨਾਂ ਦੀਆਂ ਅੱਖਾਂ ਖੋਲ੍ਹੀਆਂ ਜਾ ਸਕਣ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।